ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਸ਼ਬਾਜਪੁਰ ਅੱਡਾ ਲੱਗਦਾ ਦੋਸਤੋ। ਵਾਂ ਪਿੰਡ ਬਿਲਕੁਲ ਨਜ਼ਦੀਕ, ਗਲਾਲੀਪੁਰ, ਕਮਾਲਪੁਰ, ਜੀਓ ਵਾਲਾ ਵੀ ਥੋੜੀ ਦੂਰੀ ਤੇ ਪਿੰਡ, ਤੇ ਤਰਨਤਾਰਨ ਤੋਂ ਕੋਈ 13, 14, 15 ਕਿਲੋਮੀਟਰ ਦੀ ਦੂਰੀ ਹੈ ਸਾਰੀ ਪਿੰਡ ਵਾਂ ਦੀ। ਔਲਖ ਡੇਅਰੀ ਫਾਰਮ ਤੇ ਆਏ ਆ ਦੋਸਤੋ ਵੀਰ ਸ਼ੇਰੇ ਦੇ ਕੋਲ। ਪੂਰੀ ਡਿਟੇਲ ਆਪਾਂ ਵੀਰ ਸ਼ੇਰੇ ਤੋਂ ਲੈ ਲਾਂਗੇ। ਅੱਜ ਇਸ ਵੀਡੀਓ ਦੇ ਵਿੱਚ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਉਣ ਵਾਲੇ ਆ, ਟੋਟਲ 6 ਐਨੀਮਲ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਸੂਈਆਂ ਸਵਾਈਆਂ ਵਹਿੜਾਂ ਜ਼ਿਆਦੀਆਂ ਨੇ। ਅੱਜ 4 ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਨੇ ਤੇ 2 ਗੱਭਣ ਤਿਆਰੀ ਵਾਲੀਆਂ, 6 ਪਸ਼ੂ ਆ। ਅੱਜ ਤੋਂ ਤਕਰੀਬਨ ਕੋਈ 5-4 ਦਿਨ ਪਹਿਲਾਂ ਵੀ ਇੱਕ ਆਪਾਂ ਅਪਡੇਟ ਦਿੱਤੀ ਸੀ ਇਸ ਘਰੋਂ, ਵਹਿੜਾਂ ਵੱਡੀਆਂ ਸੀਗੀਆਂ, 4 ਵਹਿੜਾਂ ਦਿਖਾਈਆਂ ਸੀ। ਉਦੋਂ ਵੀ ਬਹੁਤ ਵੱਡੀਆਂ ਦੋਸਤੋ, ਪਹਾੜਾਂ ਵਰਗੀਆਂ ਵਹਿੜਾਂ ਦਿਖਾਈਆਂ ਸੀ ਚੰਗੀਆਂ। ਅੱਜ ਵੀ ਤਕਰੀਬਨ 1, 2, 3, 4 ਨਗ ਜਿਹੜੇ ਦੋਸਤੋ ਤੁਹਾਨੂੰ ਦਿਖਾਉਣੇ ਆ, ਵੱਡੇ ਕੱਦ ਕਾਠ ਦੇ ਵਿੱਚ ਨੇ ਤੇ ਦੋ ਜਿਹੜੀ ਮੀਡੀਅਮ ਹਾਈਟ ਦੇ ਵਿੱਚ ਵਹਿੜਾਂ ਨੇ। ਪੂਰੀ ਡਿਟੇਲ ਆਪਾਂ ਵੀਰ ਸ਼ੇਰੇ ਤੋਂ ਲਵਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ 23 ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ 2:30 3 ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਕੀ ਹਾਲ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਹੋਰ ਠੀਕ ਠਾਕ ਸਭ?
ਬਹੁਤ ਵਧੀਆ ਸ਼ੇਰੇ ਵੀਰ। ਸ਼ੇਰੇ ਵੀਰ, ਪਹਿਲੇ ਨੰਬਰ ਤੇ ਇੱਕ ਬਹੁਤ ਖੂਬਸੂਰਤ ਚੰਗੀ ਵੱਡੀ ਵਹਿੜ ਆਪਾਂ ਦਿਖਾਉਣੀ ਅੱਜ।
ਪਹਾੜੀ ਆ ਸੰਧੂ ਸਾਹਿਬ।
ਆ।
ਆਖਣ ਨੂੰ ਮੰਨ ਲਓ ਮੁੜ ਕੇ ਭੈਣ ਭਰਾ ਆਂਦੇ ਸਪਲਾਈ ਕਰਦੇ, ਪਰ ਆਪਾਂ ਅੱਜ ਨਾ ਕਰੀਏ, ਅੱਜ ਫਿਰ ਭੈਣ ਭਰਾ ਸਪਲਾਈ ਕਰਨ।
ਨਹੀਂ, ਚੰਗੀ ਆ। ਬਿਲਕੁਲ ਜੀ ਬਿਲਕੁਲ। ਉਹਨਾਂ ਨੇ ਤਾਂ ਚਲੋ ਵੀਰਾਂ ਨੇ ਸਲਾਉਣਾ ਹੀ ਸਲਾਉਣਾ ਹੁੰਦਾ, ਪਰ ਚਲੋ ਆਪਣਾ ਵੀ ਦੱਸਣਾ ਫਰਜ਼ ਬਣਦਾ ਸਾਰਿਆਂ ਨੂੰ।
ਹਾਂ, ਵੇਖੋ ਵੱਛੀ
ਇਹ ਸ਼ੇਰੇ ਵੀਰ ਵੱਛੀ ਬਾਹਰ ਕੱਢ ਕੇ ਇੱਕ ਵਾਰੀ ਦਿਖਾਈਏ, ਕਿਉਂਕਿ ਭੀੜੀ ਜੀ ਥੋੜੀ ਜਗ੍ਹਾ ਦੇ ਵਿੱਚ ਆਪਣੇ ਤੋਂ ਚੰਗੀ ਤਸੱਲੀ ਨਾਲ ਦਿਖਾਈ ਨਹੀਂ ਜਾਣੀ।
ਆਪ ਤੋਂ। ਨਹੀਂ ਨਹੀਂ, ਖੁੱਲੀ ਜਗ੍ਹਾ ਤੇ।
ਇੱਕ ਰੰਗ ਦੋਸਤੋ ਬਲੈਕ, ਹਵਾਨਾ ਚੱਡਾ ਜਿਹੜਾ ਕੁਝ ਕੁ ਵਾਈਟ ਸਪੋਟ, ਵਾਈਟ ਥਣ ਆ, ਤੇ ਵੇਲ ਵੂਲ ਪੂਰੀ ਤੁਹਾਨੂੰ ਚੈੱਕ ਕਰਾਵਾਂਗੇ, ਪੂਰਾ ਰਿਕਾਰਡ ਦੱਸ ਦਿਆਂਗੇ, ਕਿਉਂਕਿ ਜੋ ਸ਼ੇਰੇ ਵੀਰ ਦੇ ਕੋਲ ਰਿਕਾਰਡ ਆ ਉਹ ਆਪਾਂ ਨੂੰ ਸਾਹਮਣੇ ਆਪ ਹੀ ਦੱਸ ਦਊਗਾ। ਠੀਕ ਹੈ ਜੀ। ਇਹ ਸ਼ੇਰੇ ਵੀਰ ਸੂਆ ਦੂਜਾ।
ਸੰਧੂ ਸਾਹਿਬ, ਦੂਜਾ ਸੂਆ ਜੇ ਵੱਛੀ ਦਾ।
ਓਕੇ
ਪਹਿਲਾਂ ਨੇ ਦੁੱਧ ਪਾਇਆ 28 29 ਕਿਲੋ ਗਰੰਟੀ ਨਾਲ।
ਜੀ,
ਜਿਹੜੇ ਭੈਣ ਭਰਾਵਾਂ ਤੋਂ ਆਪਾਂ ਲਈ, ਉਹ ਵੀ ਵੀਡੀਓ ਵੇਂਹਦੇ ਹੋਣੇ ਆ, ਤੇ ਆਪਾਂ ਗੱਲ ਓਨੀ ਦੱਸਣੀ ਜਿੰਨੀ ਹੈਗੀ ਆ।
ਆ
ਆਪਾਂ ਨੂੰ ਇੰਨਾ ਪਹਿਲਾਂ ਦੱਸਿਆ ਆਹ ਸਟਾਜ ਜਿਹੜੇ ਦੇ ਗਾੜੀ
ਠੀਕ ਆ, ਠੀਕ ਆ ਜੀ। ਲਓ ਜੀ ਦੋਸਤੋ, ਜਿਹੜੇ ਦੋ ਸਟਰਾ ਜਿਹੜੇ ਆ ਤੁਸੀਂ ਵੇਖ ਸਕਦੇ, ਠੀਕ ਆ ਜੀ, ਇਹ ਦੋ ਸਟਰਾ ਹੈਗੇ ਆ।
ਇਹ ਆਈ ਹੋਈ ਆ 40 45 ਪਲੱਸ ਵਾਲੀ ਜੇ ਵੱਛੀ ਇਹਦੀ।
ਤੇ ਬਾਕੀ ਚੰਗੇ ਮਿਲਕ ਵਾਲੇ ਜਿਹੜੇ ਦੋਸਤੋ, ਚੰਗੇ ਮਿਲਕ ਵਾਲੇ ਬੁੱਲ ਹੈਗੇ ਆ, ਠੀਕ ਆ ਜੀ, ਉਹਨਾਂ ਦੇ ਸੀਮਨ ਜਿਹੜੇ ਇੰਜੈਕਟ ਕੀਤੇ ਗਏ ਆ ਤੇ ਉਸ ਸੀਮਨ ਤੋਂ ਗੱਭਣ ਨੇ। ਬਾਕੀ ਸਟਰਾ ਜਿਹੜੀਆਂ ਅਵੇਲੇਬਲ ਨੇ, ਤੇ ਕੋਈ ਮੇਰਾ ਭਰਾ ਆਉਂਦਾ, ਠੀਕ ਆ ਜੀ, ਚਾਹੇ ਕੋਈ ਫਾਰਮ ਵਾਲਾ ਵੀਰ ਵੀ ਆਉਂਦਾ, ਸਟਰਾ ਤੁਸੀਂ ਪੂਰੀ ਤਸੱਲੀ ਨਾਲ ਵੇਖ ਸਕਦੇ ਜੀ, ਠੀਕ ਆ ਜੀ।
ਹਾਂਜੀ, ਨਾਲ ਦਵਾਂਗੇ ਸੰਧੂ ਸਾਹਿਬ ਆਪਾਂ।
ਤੇ ਪੂਰਾ ਰਿਕਾਰਡ, ਪੂਰੇ ਰਿਕਾਰਡ ਦਾ ਪਤਾ ਲੱਗ ਜਾਊਗਾ, ਠੀਕ ਆ ਜੀ, ਵੀ ਕਿੰਨੇ ਕਿੰਨੇ ਮਿਲਕ ਲੀਟਰ ਵਾਲੇ ਜਿਹੜੇ ਦੋਸਤੋ ਬੱਚੇ ਆਉਣਗੇ ਇੱਥੇ ਤੋਂ।
ਬਸ ਪੂਰੇ ਰਿਕਾਰਡ ਵਾਲੀ ਆ ਸੰਧੂ ਸਾਹਿਬ, 30 ਤੋਂ ਪਲੱਸ ਚੱਲੂਗੀ ਯਾਰ ਕੀ ਇਹ
ਠੀਕ ਆ ਜੀ। ਸ਼ੇਰੇ ਵੀਰ, ਪਹਿਲੇ ਸੂਏ ਕੋਈ 28 29 ਲੀਟਰ।
28 29 ਕਿਲੋ ਗਰੰਟੀ ਵਾਲਾ ਭਰਿਆ ਸੰਧੂ ਸਾਹਿਬ। ਬਾਕੀ ਵੱਛੀ ਵੇਖ ਕੇ ਭੈਣ ਭਰਾ ਦੱਸਣਗੇ ਸਾਰੇ।
ਠੀਕ ਆ ਜੀ।
ਪੂਰੇ ਵੱਡੇ ਕੱਦ ਕਾਠ ਦੀ ਐ ਵਧੀਆ ਫਿਕਸ ਬਹਾਨਾ। ਹਾਂ, ਖੋਲ ਲਾ ਦਈਏ।
ਆ ਪੂਰੀ ਬਰੀਡ ਆ ਕੇ ਆ ਥੋੜਾ ਜਿਹਾ ਕੋਈ ਨਹੀਂ ਲਾ ਕੇ ਦਿਖਾ ਦਿਆਂਗੇ, ਕੋਈ ਗੱਲ ਨਹੀਂ।
ਹਾਂਜੀ, ਹਾਂ ਬਸ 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 ਬਸ।
ਇੱਧਰ ਦੋਸਤੋ ਪੂਰੀ ਹੈਵੀ ਬਾਡੀ weight ਆ, ਵਜਨ ਲੋਡ ਬੜਾ ਹੈ, ਠੀਕ ਆ ਜੀ, ਵਜਨ ਲੋਡ ਫੁੱਲ ਆ, ਕਿਉਂਕਿ ਵੱਡੇ ਕੱਦ ਕਾਠ ਦੇ ਵਿੱਚ ਆ, ਪੂਰੀ ਜੰਪ ਵਾਲਾ ਕਰਮਾਲੀ ਨੂੰ, ਤੇ ਸੂਣ ਦੀ ਪੂਰੀ ਤਿਆਰੀ ਦੇ ਵਿੱਚ ਹੀ ਸਮਝੋ ਕੋਈ ਹਜੇ ਵੀ। ਵੈਸੇ ਸ਼ੇਰੇ ਲੈ ਜੂਗੀ ਦਿਨ ਵੀਰੇ?
ਹਾਂਜੀ ਸੰਧੂ ਸਾਹਿਬ, ਲੈ ਜੂਗੇ 2-4 ਦਿਨ, ਬਾਕੀ ਸੂ ਵੀ ਸਕਦੀ ਆ।
ਲਓ ਜੀ, ਠੀਕ ਆ ਜੀ, ਕਿਉਂਕਿ ਤਿਆਰੀ ਦੋਸਤੋ ਮੁਕੰਮਲ ਕਰੀ ਬੈਠੀ ਆ। 2 ਲੈ ਜੇ, 4 ਲੈ ਜੇ, ਦਿਨ ਹੋ ਸਕਦਾ ਵੀ ਲੈ ਵੀ ਜਾਵੇ।
ਹੁਣ ਮੈਂ ਦਾ ਅੰਦਰ ਵੜ ਗਈ।
ਸੋ ਰਾਜੀ ਆ ਤੇ ਉਮੀਦ ਕਰਦੇ ਆ ਵੀ ਚਲੋ 2-4 ਦਿਨ ਲੈ ਕੇ ਵੀ ਜਾ ਸਕਦੀ ਆ। ਹੋ ਸਕਦਾ ਵੀ ਕੋਈ ਵੀਰ ਸੌਦਾ ਕਰ ਲੇ ਤੇ ਸਫ਼ਰ 'ਚ ਜਾਂਦਿਆਂ ਵੀ ਸੂ ਸਕਦੀ ਹੈ, ਠੀਕ ਆ ਜੀ। ਕੋਈ ਬਾਹਲੀ ਵੱਡੀ ਉਹ ਗੱਲ ਨਹੀਂ, ਕਿਉਂਕਿ ਥੱਲਿਓਂ ਤਿਆਰੀ ਮੁਕੰਮਲ ਕਰੀ ਬੈਠੀ ਆ।
ਆ ਬਤੋਏ
ਸੋ ਬਹੁਤ ਖੂਬਸੂਰਤ ਚੰਗਾ ਪਿੱਠ ਪੂੜਾ।
ਅਰੇ ਆਪਾਂ ਪੱਠੇ ਪਾਤੇ ਨਾ ਗਾੜੀ ਤੋਂ ਭੱਜ ਭੱਜ ਕੇ ਪੱਠਿਆਂ ਤੇ ਤੁਰੀ ਆਉਂਦੀ ਜੀ ਹੁਣ।
ਹਾਂਜੀ ਹਾਂਜੀ,
ਉਹ ਮਾਰਤਾ ਸਗੋਂ ਚੋਕਰ ਜਾ ਨਾ ਮਾਰਦੇ ਤੇ ਡੰਗਰਾਂ ਸਾਰਿਆਂ ਨੂੰ ਭੱਜ ਭੱਜ ਕੇ ਆਉਣਾ।
ਆਹ ਦੇਖੋ ਜੀ।
ਆ ਲਾਈਏ ਮੜੀ ਜਿਹੀ, ਲਾ ਕੇ ਵਿਖਾ ਦਈਏ ਸਾਰੇ ਭੈਣ ਭਰਾਵਾਂ ਨੂੰ।
ਆਹ ਕੋਈ ਨੀ, ਫੁਲਕਾਰੀ ਲਾ ਕੇ ਮਾੜਾ ਦਿਖਾ ਦਿਓ ਜੀ।
ਖਾਓ ਜੀ, ਵਜਨ ਲੋਡ ਵਿਖਾਓ ਬੱਚੀ ਦਾ।
ਆਹ ਦੇਖੋ ਜੀ, ਸੋ ਪੂਰੀ ਪਲੀ ਪਲੀਤੀ ਆ, ਪੂਰੀ ਜੰਮੀ ਪਲੀ ਆ, ਠੀਕ ਆ ਜੀ। ਇੱਕ ਵਾਰੀ ਤੁਸੀਂ ਇਹ ਢਾਂਚਾ ਵੇਖ ਕੇ ਆਪ ਸਾਰੇ ਭਰਾ ਸਮਝਦਾਰ ਆ, ਠੀਕ ਆ ਜੀ, ਆਪ ਤੁਸੀਂ ਪਰਖ ਕਰ ਲਿਓ ਵੀ ਪੂਰੀ ਰਾਜੀ ਆ, ਫੁੱਲ ਵੱਡੀ ਆ। ਤੇ ਥੱਲੇ ਲੇਵੇ ਦੀ ਪੂਰੀ ਖਬਰਦਾਰ ਆ। ਤੇ ਦੁੱਧ 28 29 28 ਲੀਟਰ ਤੋਂ ਪਲੱਸ ਜਿਹੜੀ ਆ ਪਹਿਲੇ ਸੂਏ ਚਵਾਈ ਕਰਵਾਈ ਆ। ਤੇ ਇਸ ਵਾਰ ਦੋਸਤੋ ਸੈਕੰਡ ਸੂਆ। ਤੇ
ਸੰਧੂ ਸਾਹਿਬ, ਇਹਦੇ ਥੱਲੋਂ ਤਾਂ ਮੰਨ ਲਓ ਤੁਹਾਡੀ ਗੱਲ ਵਿੱਚ ਰੋਗੀ, ਇਹਦੇ ਥੱਲੋਂ ਤਾਂ ਹੁਣ ਆਪਣੀਆਂ ਲੱਤਾਂ ਹੀ ਗਾੜੀ ਜ਼ੋਰ ਚਾਹੀਦਾ ਵਾ।
ਆ
ਇਹ ਤਾਂ ਮੰਨ ਲਓ 34 35 ਕਿਲੋ ਵੀ ਦੁੱਧ ਭਰ ਸਕਦੀ ਆ ਵਧੀਆ।
ਹਾਂ
ਚਲੋ ਆਪਾਂ ਜ਼ਿਆਦਾ ਨਹੀਂ, ਜੇ 30 32 ਕਿਲੋ ਦੁੱਧ ਵੀ ਬਹੁਤ ਹੁੰਦਾ ਜੇ।
ਠੀਕ ਆ ਜੀ।
ਆਪਾਂ ਮੂੰਹ ਨਾਲ ਹੀ ਆਖ ਦਿੰਨਾ, ਜਦੋਂ ਮਨਾਈਏ ਉਦੋਂ ਬੜੀ ਦੂਰ ਚੱਲ ਜਾਂਦਾ ਕੰਮ, ਹਨਾ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਪੂਰੀ ਵੱਡੀ ਵੈੜ ਆ ਦੋਸਤੋ, ਦੁੱਧ ਕਰਮ ਵਾਲੀ ਜਾਤ ਨਸਲ ਬਰੀਡ ਨੇ ਕੱਢਣਾ ਹੁੰਦਾ, ਠੀਕ ਆ ਜੀ। ਬਾਕੀ ਨਸਲ ਬਰੀਡ ਪੂਰੀ ਆ, ਵੱਛੀ ਪੂਰੀ ਕੈਮੋ ਕੈਮ, ਠੀਕ ਆ ਜੀ।
ਬਹੁਤ ਚੰਗੀ ਹੈ ਜੀ, ਵੇਖੋ
ਆ ਤੁਹਾਡੇ ਸਾਹਮਣੇ ਇੱਕ ਪਾਸੇ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸੇ ਵੀ ਥਣ ਵਿਖਾ ਦਈਏ।
ਥਣ ਵੀ ਬਹੁਤ ਚੰਗਾ।
ਆਹ ਕਰੋ ਚੈੱਕ।
ਫਾਰਮ ਦੀ ਜਾਨ ਜੇ ਸੰਧੂ ਸਾਹਿਬ,
ਆ
ਫਾਰਮ ਚੋਂ ਵਾਰਾ ਹੀ ਵੱਡੀ ਵੱਛੀ ਖਾਂਦੀ ਆ।
ਬਹੁਤ ਵਧੀਆ।
ਹਾਂਜੀ,
ਸ਼ੇਰ ਵੀਰ, ਕੀ ਡਿਮਾਂਡਾਂ ਰਹਿਣਗੀਆਂ, ਕਿੰਨੇ ਦੀ ਦਵਾਂਗੇ ਅੱਜ ਭੈਣ ਭਰਾਵਾਂ ਸੱਜਣ ਵੀਰਾਂ ਨੂੰ?
ਡਿਮਾਂਡਾਂ ਤੇ ਸੰਧੂ ਸਾਹਿਬ ਜੀ ਉਤਰਾ ਇਹੋ ਜਿਹੀ ਵੱਛੀ ਆਪਾਂ ਮੰਨ ਲਓ ਕਿਤੇ ਮੇਲੇ ਦੇ ਖੜ ਕੇ ਵੇਚਣੀ ਹੋਵੇ ਦੂਜਾ ਤੀਜਾ, ਫਿਰ ਤਾਂ ਭਾਵੇਂ ਵੱਛੀ 1.25 ਲੱਖ ਦੀ ਵੇਚਦੀ।
ਹਾਂ ਹਾਂ,
ਹੁਣ ਆਪਾਂ ਵੱਛੀ 95,000 ਦੀ ਹਾਂ ਨਾ ਹੀ ਕਰ ਦਈਏ, 95 ਦੀ।
95 ਦੀ।
ਹਾਂਜੀ, ਜਿਆਦੀ ਦੂਰ ਨਾ ਜੀ, ਕਿਉਂ ਆਪਾਂ ਨੂੰ ਪੈਸੇ ਲੱਗਦੇ ਵੀ ਆ, ਕੱਲ ਦੀ ਵੱਛੀ ਆਈ ਆ, ਪੈਸੇ ਲਾਉਣ ਵੀ ਚਾਹਿਆ ਭੈਣ ਭਰਾ ਕਾਰ ਵਾਲੇ ਜਿਹੜੇ ਬੰਦੇ ਉਹਨਾਂ ਲੈਣੀ ਲੈਣੀ, ਆਪਾਂ ਨੂੰ ਲੱਗਦੇ ਵੀ ਆ।
ਠੀਕ ਆ ਵੀਰੇ। ਵੀ ਵੱਡੀ ਵੈੜ ਪਤਾ ਹੀ ਜਿਹੋ ਜਿਹਾ ਬਾਜ਼ਾਰ ਚੱਲਣ ਡਿਆ। ਚਲੋ ਹਾਂ ਹਾਂ ਹਾਂ
ਚਲੋ ਆਪਾਂ ਜ਼ਿਆਦਾ ਨਾ ਖਲਾਰਾ ਪਾਈਏ, ਲੰਮਾ ਚੌੜਾ ਕੰਮ ਨਾ ਕਰੀਏ, 95,000 ਦੀ ਵੱਛੀ ਦੇ ਦਈਏ।
ਹਾਂ।
ਹਾਂਜੀ
ਲਓ ਵੀ ਵੀਰ, ਸਿਰੇ ਦਾ ਕਹਿਣਾ ਵੀ ਪਹਿਲਾਂ ਹੀ ਆਪਾਂ ਦੋਸਤੋ ਨਾਰਮਲ ਜਿਹਾ ਰੱਖੀ ਆ ਵੀ ਜਿੱਥੇ ਕ ਆਪਾਂ ਐਨੀਮਲ ਦੇ ਦੇਣਾ, ਜਿੰਨੇ ਕਾ ਦਾ ਬਿਲਕੁਲ ਹੱਕ ਪੱਖ ਰੱਖਦਾ। 95,000 ਦੀ ਵੈੜ ਤੁਹਾਨੂੰ ਮਿਲ ਜੂਗੀ। ਚੰਗੀ ਆ, ਬਣੀ ਥਣੀ ਥੱਲਿਓਂ ਬਹੁਤ ਸੋਹਣੀ ਆ। ਹਜੇ ਹੋਰ ਵੀ ਉਮੀਦ ਕਰ ਸਕਦੇ ਆ ਵੀ ਘੰਟਿਆਂ ਬੱਧੀ ਨੇ ਕਰਮ ਵਾਲੀ ਨੇ ਬੜੀ ਚੰਗੀ ਟੌਪ ਤਿਆਰ ਹੋਣਾ ਹਜੇ ਥੱਲਿਓਂ, ਠੀਕ ਆ ਜੀ।
ਸੰਧੂ ਸਾਹਿਬ, ਸਾਰੀ ਚੰਗੀ ਆ। ਮੰਨ ਲਓ ਜਿਹੜੀ 30 ਪਲੱਸ ਹੈ ਉਹ ਹਰ ਇੱਕ ਭੈਣ ਭਰਾ ਨੂੰ ਪਤਾ ਵੀ ਕਿੰਨੇ ਦੀ ਮਿਲਦੀ ਆ ਬਾਹਰੋਂ, ਹਨਾ।
ਤੇ ਆ ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਦੋਸਤੋ, ਸ਼ਾਨਦਾਰ ਕੁਆਲਿਟੀ ਆ, ਤੁਸੀਂ ਹੱਥ ਪਾ ਸਕਦੇ ਜੇ। ਵੱਡੀ ਵੈੜ ਆ ਤੇ ਦੁੱਧ ਚੰਗਾ ਲੈ ਸਕਦਾ ਕੋਈ ਵੀਰ ਫਾਰਮ, ਚਾਹੇ ਸਮਾਲ ਵਾਲਾ ਚਾਹੇ ਵੱਡੇ ਫਾਰਮ ਵਾਲਾ, ਚੰਗਾ ਦੁੱਧ ਲੈ ਸਕਦੇ ਹੋ ਤੁਸੀਂ।
ਬਰੀਕੀਆਂ ਵੇਖੋ,
ਇੱਧਰ ਸੈਕਿੰਡ ਨੰਬਰ ਤੇ ਸ਼ੇਰੇ ਅੱਗੇ ਆਪਣੇ ਕੋਲ ਇੱਕ ਹੋਰ ਗੱਭਣ ਆ ਗਈ ਵੈੜ।
ਇਹ ਵੀ ਨਗੀਨਾ ਹੀ ਇਹ ਸੰਧੂ ਸਾਹਿਬ ਹੈ ਪਹਿਲਣ ਜੇ, ਭਾਵੇਂ ਕੋਈ ਭੈਣ ਭਰਾ ਦੂਜਣ ਮੰਨ ਕੇ ਲੈ ਲੇ, ਥੋੜੀ ਪੱਕ ਕੇ ਸੂਈ ਜੇ।
ਅੱਛਾ ਜੀ, ਓਕੇ ਵੀਰੇ, ਠੀਕ ਆ ਜੀ।
ਆਪਾਂ ਕਿਉਂ ਵੀਡੀਓ ਸਾਰੇ ਭੈਣ ਭਰਾ ਵੇਂਦੇ, ਜਿਨ੍ਹਾਂ ਦੇ ਘਰੋਂ ਲਈਆਂ ਉਹ ਵੀ ਵੇਂਦੇ ਆ, ਹਨਾ।
ਆ ਬਿਲਕੁਲ ਜੀ, ਬਿਲਕੁਲ।
ਤੇ ਜੇ ਆਪਾਂ ਕੋਈ ਗਲਤ ਗੱਲ ਕਰਾਂਗੇ ਤੇ ਅਗਲਾ ਕਹਿ ਦੂਗਾ ਯਾਰ ਸਾਡੇ ਘਰੋਂ ਲੈਣ ਲੱਗਿਆ ਕੀ ਆਂਦੇ ਤੇ ਆ
ਅਕਸਰ ਦੇ ਵਿੱਚ ਬਹੁਤੇ ਵੀਰ ਕਮੈਂਟ ਕਰ ਹੀ ਦਿੰਦੇ ਵੀ ਸਾਡੇ ਘਰੇ ਯਾਰ ਇਹਨੇ 15 ਚ ਆਇਆ, ਇਹ ਕਿਵੇਂ 25 ਲੀਟਰ ਕਹੀ ਜਾਂਦਾ ਵੀ ਪਿੱਛੋਂ।
ਕਿਵੇਂ 25 ਲੀਟਰ ਕਹੀ ਜਾਂਦੇ ਆ।
ਗੱਲ ਵੀ ਕੋਈ ਤਸੱਲੀ ਸ਼ਾਇਦੀ ਵੀ ਦਿੱਤੀ ਜਾਂਦੀ ਹੈ, ਪਰ ਪਿੱਛੋਂ ਜੋ ਰਿਕਾਰਡ ਦੱਸਿਆ ਗਿਆ ਹੋਵੇ।
ਨਹੀਂ, ਆਪਾਂ ਗੱਲ ਸੰਧੂ ਸਾਹਿਬ ਜੋ ਆਪਾਂ ਨੂੰ ਮਗਰਲੇ ਘਰੋਂ ਦੱਸਿਆ ਆਪਾਂ ਗੱਲ ਉਹ ਕਰਨੀ।
ਬਿਲਕੁਲ ਜੀ, ਬਿਲਕੁਲ।
ਸੰਧੂ ਸਾਹਿਬ ਹੈਗੀ ਪਹਿਲਣ ਜੇ, ਭਾਵੇਂ ਕੋਈ ਅਗਲਾ ਦੂਜੇ ਮੰਨ ਲੇ, ਭਾਵੇਂ ਤੀਜੇ ਮੰਨ ਲੈ, ਪਰ ਹੈ ਗਰੰਟੀ ਨਾਲ ਪਹਿਲਣ ਜੇ।
ਆਹ ਪਹਿਲਣ।
ਪਹਿਲਣ ਗਰੰਟੀ ਨਾਲ।
ਚਲੋ ਚਲੋ ਮੂੰਹ ਦੰਦੀ ਜਵਾਨ ਪੁੱਜ ਕੇ ਬਣੀ ਮੰਨ ਲਈਏ।
ਹਾਂ, ਥੋੜੀ ਪੱਕ ਕੇ ਸੂਈ ਹੈ।
ਪੱਕ ਕੇ ਸੂਈ ਹੈ ਥੋੜੀ ਜੀ। ਕੱਦ ਵੱਡਾ ਕਿਸਾਨ ਵੀਰੋ, ਜਿਹੜੀ ਚੀਜ਼ ਦਾ ਕੱਦ ਵੱਡਾ ਕਿਹਾ ਜਾਊਗਾ, ਵੱਡਾ ਕੱਦ ਆ।
ਪੂਰੀ ਵਜਨ ਲੋਡ ਵਾਲੀ ਸੰਧੂ ਸਾਹਿਬ।
ਵਜਨ ਲੋਡ ਬਿਲਕੁਲ ਤੁਹਾਡੇ ਸਾਹਮਣੇ ਆ, ਪੂਰੇ ਵਜਨ ਲੋਡ ਦੇ ਵਿੱਚ ਆ। ਥਣ ਥੁਣ ਵੇਖੋ ਤੁਸੀਂ।
ਸਿਰਫ ਇਹ ਆ ਵੀ ਨਵਾਈ ਧਵਾਈ ਨਹੀਂ, ਗੱਲ ਇੰਨੀ ਜੇ।
ਆਹ ਦੇਖੋ, ਠੀਕ ਆ ਜੀ।
ਇਹੋ ਵੱਛੀਆਂ ਨਵਾਈਆਂ ਧਵਾਈਆਂ ਹੁੰਦੀਆਂ। ਅੱਜ ਤੁਹਾਨੂੰ ਪਤਾ ਮੀਂਹ ਪਈ ਜਾਂਦਾ, ਲਾਈਟ ਨਾ
ਹੂੰ ਹੂੰ ਲਾਈਟ ਲੂਟ ਵੀ ਠੱਪ ਆ ਪੂਰੀ ਯਾਰ।
ਸਾਡੇ ਕੱਟ ਲੱਗ ਜਾਂਦਾ ਸੰਧੂ ਸਾਹਿਬ, ਕੱਟ ਦੀ ਵਜ੍ਹਾ ਨਾਲ ਫਿਰ ਬੱਤੀ ਆਉਂਦੀ ਨਹੀਂ ਸਾਰੀ ਦਿਹਾੜੀ।
ਆਹ ਦੇਖੋ ਜੀ। ਸੋ ਬਾਕੀ ਸੀਲੀਆਂ ਸ਼ਰੀਫੀਆਂ ਦੇਖੋ, ਠੀਕ ਆ ਜੀ, ਕੋਈ ਡਰਾਕਲ ਭਜਾਕਲ ਜੀ ਨੀ ਗੀ। ਬਾਕੀ ਆਪਾਂ ਆਲ ਰਾਊਂਡ ਤੋਂ ਤੁਹਾਨੂੰ ਦਿਖਾ ਦਿੰਦੇ। ਸ਼ੇਰੇ ਵੀਰ ਖਿਲਾਰ ਲਾ ਇੱਥੇ।
ਲਓ ਜੀ ਲਓ, ਪੂਰੀ ਵੱਡੀ ਸੰਧੂ ਸਾਹਿਬ, ਜਿਹਨੂੰ ਵੱਡੀ ਆਂਦੇ ਆ।
ਆਹ ਦੇਖ ਲਓ ਜੀ ਪੂਰੀ ਦੋਸਤੋ। ਆਹ ਦੇਖੋ, ਬਿਲਕੁਲ ਸੈਂਟਰ ਦੇ ਵਿੱਚ ਬਲੇਜ ਬਹੁਤ ਸੋਹਣਾ ਬਣਿਆ, ਠੀਕ ਹੈ ਜੀ। ਮੱਥਾ ਮੁੱਥਾ ਕਰੋ ਚੈੱਕ ਤੇ ਨਸਲ ਬਰੀਡ ਬੋਦੀ ਵਾਲੀ, ਬਿਲਕੁਲ ਛੋਟਾ ਕੰਨ ਤੇ ਪਹਿਲਾ ਸੂਆ ਥੋੜੀ ਜਿਹੀ ਜਿੱਦਾਂ ਵੀਰ ਸ਼ੇਰੇ ਨੇ ਵੀ ਦੱਸਿਆ ਵੀ ਪੱਕ ਕੇ ਜਾਂ ਪੁੱਜ ਕੇ ਬਣੀ ਆ। ਸੂਆ ਪਹਿਲਾ ਸੂਣਾ ਇਹਨੇ ਕਰਮ ਵਾਲੀ ਨੇ, ਠੀਕ ਆ ਜੀ। ਤੇ ਦਿਨ ਮੈਨੂੰ ਲੱਗਦਾ ਭਾਈ ਜੇ ਲੈ ਜਾਊਗੀ ਚੰਗੇ
ਇਹ ਵੀ ਸੰਧੂ ਸਾਹਿਬ ਲੈ ਜੂਗੇ, ਇਹ ਤਾਂ ਪਤਾ ਨਹੀਂ ਵੱਛੀ ਨੂੰ ਤਾਂ।
ਕੋਈ 8-10
ਸੰਧੂ ਸਾਹਿਬ ਹੈਗੀ ਇਹ ਵੀ ਫਾਰਮ ਦੀ ਜੇ ਵੱਛੀ, ਫਾਰਮ ਦੀ ਤੁਹਾਨੂੰ ਉਸ ਤਰ੍ਹਾਂ ਐਡਾ ਕੱਦ ਖਾੜ ਹੁੰਦਾ ਹੀ ਨਹੀਂ,
ਆ। ਬਿਲਕੁਲ ਜੀ ਬਿਲਕੁਲ, ਐਡਾ ਕੱਦ ਕਰ ਵੈਸੇ ਨਾਰਮਲ ਘਰਾਂ ਦੇ ਵਿੱਚ ਬਹਿਣਾ ਨਾਰਮਲ ਲੱਭਦੀਆਂ ਨਹੀਂ ਜੀ।
ਨਹੀਂ ਬਣਦਾ, ਬਰੀਡ ਨਹੀਂ ਕਰਨਾ ਕੱਦ।
ਆਹ ਦੇਖੋ, ਸੋ ਹਾਈਟ ਕੱਦ ਵਾਲੇ ਪਾਸੇ ਦੋਸਤੋ ਕੋਈ ਭਰਮ ਭੁਲੇਖਾ ਨਹੀਂਗਾ, ਪੂਰੀ ਵੱਡੀ ਆ। ਬਾਕੀ ਥੱਲਿਓਂ ਵੀ ਬਹੁਤ ਬਾਕਮਾਲ ਬਣੂਗੀ।
ਆ ਮੰਨ ਲਓ ਇਹ ਨਹੀਂ ਵੀ ਕੋਈ
ਹਜੇ 8 ਤੋਂ 10 ਕੁ ਦਿਨ ਘੱਟੋ ਘੱਟ ਵੀ 8 ਤੋਂ 10 ਕੁ ਦਿਨ ਮੰਨ ਕੇ ਕੋਈ ਵੀਰ ਸੌਦਾ ਕਰੇ। ਬਿਲਕੁਲ ਕੰਪੈਕਟ ਆਰਡਰ, ਖੁੱਚਾਂ ਤੋਂ ਗੇਟ ਗੇਟ ਉੱਚਾ ਜਿਹੜਾ ਆਰਡਰ ਆ ਤੇ ਕੰਪੈਕਟ ਆਰਡਰ ਆ, ਠੀਕ ਆ ਜੀ। ਆਹ ਦੇਖੋ, ਬਹੁਤ ਖੂਬਸੂਰਤ, ਠੀਕ ਆ ਜੀ। ਨਾਲੇ ਠੰਡੀ ਧੀਰੀ ਆ, ਸੀਲ ਸਲੱਗ, ਜਿੱਦਾਂ ਮਰਜ਼ੀ ਦੋਸਤੋ ਥਣ ਫੜ ਕੇ ਹਵਾਨੇ ਤੇ ਟੱਚ ਕਰਕੇ ਤਸੱਲੀ ਕਰੀ ਚੱਲਿਆ ਜੀ। ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਫੂਸ਼ਨ ਬਹੁਤ ਆ। ਥੋੜਾ ਜਿਹਾ ਨਵਾਇਆ ਧਵਾਇਆ ਨਹੀਂ ਪਸ਼ੂ ਇਸ ਤਰ੍ਹਾਂ, ਥੋੜਾ ਜਿਹਾ ਭਰਾ ਨੂੰ ਕਿਸੇ ਨੂੰ ਲੱਗੂਗਾ ਵੀ ਥੋੜਾ ਜਿਹਾ, ਠੀਕ ਆ ਜੀ, ਸ਼ਾਈਨਿੰਗ ਸ਼ੂਨਿੰਗ ਘੱਟ ਆਉਂਦੀ ਆ, ਕਿਉਂਕਿ ਨਵਾ ਧਵਾ ਕੇ ਥੋੜਾ ਜਿਹਾ ਕਿਤੇ ਨਾ ਕਿਤੇ ਤੇਲ ਤੂਲ ਲਾਇਆ ਹੋਵੇ ਇਹਨਾਂ ਪਸ਼ੂਆਂ ਨੂੰ, ਥੋੜਾ ਧੁੱਪ ਧਾਪ ਨਿਕਲੀ ਹੋਵੇ ਤੇ ਖੜਿਆ ਹੁੰਦਾ ਪਸ਼ੂ, ਠੀਕ ਆ।
ਨਵਾਈ ਧਵਾਈ ਨਹੀਂ ਸੰਧੂ ਸਾਹਿਬ, ਇਸੇ ਵੱਛੀ ਨੇ ਅੱਖ ਨਹੀਂ ਡਿੱਗਣ ਦੇਣੀ ਸੰਧੂ ਸਾਹਿਬ, ਨਵਾਈ ਧਵਾਈ ਹੁੰਦੀ ਤੇ।
ਹਾਂ
ਚਲੋ ਸਭ ਨੂੰ ਭੈਣ ਭਰਾ ਨੂੰ ਪਤਾ ਹੁਣ ਠੰਡ ਦਾ ਮੌਸਮ ਆ, ਨਹੀਂ ਸੂਤਨਾ, ਫਿਰ ਨਵਾ ਕੇ ਡੰਗਰ ਡਾਊਨ ਹੋ ਜਾਂਦੇ ਜੇ ਮੁੜ ਕੇ।
ਆ ਬਿਲਕੁਲ ਜੀ, ਇਦਾਂ ਹੀ ਆ। ਆ ਦੇਖੋ,
ਚਲੋ ਦਿਨ ਦੁਨ ਲੱਗਾ ਹੋਵੇ ਫਿਰ ਤੇ ਗੱਲ ਵੱਖਰੀ ਹੈ।
ਸਹੀ ਹੈ ਜੀ।
ਬਾਕੀ ਜਿਹੜਾ ਸੋਨਾ ਵਾ ਉਹ ਹਰ ਇੱਕ ਭੈਣ ਭਰਾ ਨੇ ਪਛਾਣ ਹੀ ਲੈਣਾ ਕਿ।
ਆ ਬਿਲਕੁਲ ਵੀਰੇ। ਲਓ ਵੀ ਭਰਾਵੋ, ਇਹ ਸੈਕਿੰਡ ਨੰਬਰ ਤੇ ਜਿਹੜੀ ਵੈੜ ਤੁਹਾਨੂੰ ਦਿਖਾ ਰਹੇ ਆ ਆਪਾਂ, ਠੀਕ ਆ ਜੀ। ਤੇ ਗੱਬਣ ਤਿਆਰੀ ਵਾਲੀ ਆ, ਵਿਕਰੀ ਦੇ ਵਿੱਚ ਵੀ ਆ। ਕੋਈ ਵੀਰ ਕਾਰੀ ਵੀ ਹਰੀ ਅੱਗੇ ਕੋਈ ਖਰੀਦਦਾਰੀ ਵੀ ਕਰਦਾ, ਗਾਂ ਲਿਜਾ ਕੇ ਕੋਈ 4 ਦਿਨ ਸਾਂਭ ਕੇ ਸੇਲ ਵੀ ਕਰੂਗਾ ਤੇ ਫਾਇਦੇ ਵਾਲੀ ਸ਼ੈ ਆ ਤੁਹਾਡੇ ਸਾਹਮਣੇ, ਠੀਕ ਆ ਜੀ।
ਸੰਧੂ ਸਾਹਿਬ ਬਣੂ ਬਹੁਤ ਚੰਗੀ, ਵੇਖੋ ਮਗਰੋਂ ਪਤਾ ਲੱਗਦਾ ਪਹਿਲਾਂ ਨੇ ਤਾਂ ਉਤਰਾਂ ਦੂਜਨ ਜਾਪਦੀ ਹੈ।
ਆ ਸਹੀ ਆ ਜੀ। ਹਾਂ
ਆ ਜਾ ਆ ਜਾ, ਬਾਅਦ ਚ ਪੀ ਲਾਂਗੇ, ਆ ਜਾ ਨਾ।
ਲਓ ਵੀ, ਠੀਕ ਆ। ਤੇ ਬਹੁਤ ਵਧੀਆ ਹਾਈਟ ਲੈਂਥ ਆ, ਠੀਕ ਆ ਜੀ। ਤੇ ਥਣ ਲੇਵੇ ਦੀ ਸਾਫ ਸੁਥਰੀ ਆ, ਕੋਈ ਵੀ ਵਿੱਚ 19 21 ਗੱਲ ਦੀਂਦੀ ਹੈ। ਜੇਕਰ ਆਪਾਂ ਇੰਟਰਨਲ ਦੀ ਗੱਲ ਕਰ ਲਈਏ, ਉੱਪਰੋਂ ਪਿੰਡੇ ਦੀ ਕੋਈ ਗੱਲ ਦੀਂਦੀ ਆ ਆਪਾਂ ਨੂੰ, ਉਹ ਆਪਾਂ ਦੱਸਾਂਗੇ ਵਿੱਚ ਵੀ ਆਹ ਫਲਾਨੀ ਦੀ ਫਲਾਨੀ ਆ ਜਗ੍ਹਾ ਤੇ ਆਹ ਕੋਈ ਗੱਲਬਾਤ ਆ। ਤੇ ਸ਼ੇਰੇ ਵੀਰ ਚੰਗੀ ਆ ਵੱਛੀ, ਇਹ ਵੈੜ ਦੇ ਦਾਂਗੇ ਕਿੰਨੇ ਦੀ ਆਪਾਂ ਅੱਜ?
ਚੁੱਪ ਤੋਂ ਸੰਧੂ ਸਾਹਿਬ, ਵੱਛੀ ਦੇ ਜਿੱਡਾ ਕੱਦ ਬੁੱਤ ਆ, ਵੱਛੀ ਤੇ ਭਾਵੇਂ ਆਂਦੀ ਮੈਨੂੰ 75 ਦੀ ਵੇਚ ਦੇ।
ਆ ਬਿਲਕੁਲ ਜੀ, ਉਹਨੇ ਹਾਂ ਹਾਂ ਕਹਿੰਦੀ ਹੈ ਜੀ।
ਆਂਦੀ ਹੈ ਨਾ, ਕੱਦ ਕਾਠ ਪੂਰਾ ਵੱਡਾ, ਪਰ ਨਹੀਂ ਆਪਾਂ ਤੁਹਾਨੂੰ ਪਤਾ ਹੀ ਆਪਣੇ ਮੁੱਲ ਮਾਲ ਦੇ ਹਿਸਾਬ ਨਾਲ 65,000 ਦੀ ਆਪਾਂ ਵੱਛੀ ਦੇ ਦੇਣੀ।
ਆ ਬਿਲਕੁਲ। ਹਾਂ, 65 ਦੀ।
65,000 ਦੀ।
ਲਓ ਵੀ ਚੱਕੋ।
ਗੱਲ ਗਲਤ ਨਹੀਂ ਕਰਨੀ, ਕੋਈ ਵੇਚਣ ਵਾਲਾ ਭੈਣ ਭਰਾ ਵੀ ਖੜ ਕੇ ਜਿਹਨੂੰ ਵੇਚ ਸਕਦਾ।
ਹਾਂ, ਲਓ ਵੀ 65,000 ਦੀ, ਠੀਕ ਆ ਜੀ। ਤੇ ਬਾਕੀ ਤੁਹਾਡੇ ਸਾਹਮਣੇ ਆ ਸੀਲੀਆਂ ਸ਼ਰੀਫੀਆਂ ਤੇ ਥੱਲਿਓ ਕਰਮ ਵਾਲੀ ਚੰਗਾ ਖੁੱਲੀ ਜਾਂਦੀ ਆ ਤੇ ਸੂਆ ਪਹਿਲਾਂ ਸੂਣੀ ਆ, ਜੋ ਓਰੀਜਨਲ ਗੱਲ ਆ ਉਹੀ ਗੱਲ ਕੀਤੀ ਜਾਊਗੀ, ਠੀਕ ਆ ਜੀ।
ਸੰਧੂ ਸਾਹਿਬ, ਆਪਣਾ ਬਾਹਲਾ ਫਰਕ ਨਹੀਂ ਹੁੰਦਾ ਰੇਟ ਦਾ, ਜੋ ਆਪਾਂ ਮੰਗਿਆ ਨਾ, ਆਪਾਂ ਮੰਗਣੇ ਤੋਲ ਮੋਲ ਕੇ, ਆਪਾਂ ਉਹ ਨਹੀਂ ਐਵੇਂ ਮੁੱਲ ਕਰ ਲਓ ਵੇਚ ਕੇ ਤੇ ਮੁੜ ਕੇ।
ਹਾਂ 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 ਆ ਜੀ, ਵੀ ਫਾਇਦਾ ਵੀਰ ਇਸੇ ਚੀਜ਼ ਦਾ।
ਹਾਂ ਨਾ, ਹਾਂ ਗੱਲ ਨਹੀਂ ਜੀ, ਨਹੀਂ ਨਹੀਂ।
ਹੁਣ ਇਦਾਂ ਕਹਿ ਦਈਏ ਇੱਕ 25 ਦਿਨਾਂ ਤੇ ਕਿਸੇ ਇੱਕ 25 ਦੇਣੀ ਦੀ, ਆਪਾਂ ਪਹਿਲਾਂ ਹੀ ਉਹਨਾਂ ਆਪਣਾ ਨਫਾ ਰੱਖ ਕੇ ਵੀ ਪਤਲੀ ਕਮਾਈ ਲੈ ਕੇ ਤੇ ਦੇਣ ਵਾਲੀ ਗੱਲ ਕਰੀਏ ਆ।
ਹੁਣ ਆ ਭੈਣ ਭਰਾ ਵੇਚਣ ਨੂੰ ਵੀ ਮਾਲ ਲੈਂਦੇ ਆ, ਜਾ ਕੇ ਅਗਲੇ ਵੇਚ ਲੈਂਦੇ, ਰੋਟੀ ਲੈ ਕੇ ਫੇਰ ਆ ਜਾਂਦੇ, ਤੇ ਆਪਾਂ ਨੂੰ ਹੁੰਦਾ ਵੀ ਮਾਲ ਵਿਕਣਾ ਚਾਹੀਦਾ, ਫੇਰ ਆਉਂਦੇ ਵਾਰ-ਵਾਰ।
ਆਉਂਦੇ ਆ ਵੀਰ, ਕੋਈ ਲੱਭੂਗਾ ਤੇ ਫਿਰ ਆਉਂਦੇ ਵਾਰ-ਵਾਰ ਘੁੰਮ ਘੁੰਮ ਕੇ ਹਰੇਕ ਆਉਂਦਾ। ਇਸ ਤੋਂ ਬਾਅਦ ਸ਼ੇਰੇ ਅੱਗੇ ਆਪਣੇ ਕੋਲ ਬਲੈਕ ਰੰਗ ਵਿੱਚ ਆਹ ਵੈੜ ਆ ਗਈ ਆ।
ਅਬ ਇਹ ਵੀ ਵੇਖੋ ਜੀ, ਇਹ ਵੀ ਵਹਿੜਾਂ ਚਾਰੇ ਇੱਕੇ ਮੇਚੇ ਦੀਆਂ ਵਾ,
ਆ ਬਿਲਕੁਲ, ਪਹਿਲਾ, ਦੂਜਾ, ਤੀਜਾ, ਚੌਥਾ ਨੰਬਰ ਦੋਸਤੋ ਆਪਾਂ ਤੁਹਾਨੂੰ ਅਕਾਊਂਟ ਕਰਵਾਇਆ ਸੀ ਵੀ ਵੱਡੇ ਕੱਦ ਕਾਠ ਵਾਲੀਆਂ ਨੇ, ਠੀਕ ਆ।
ਪੂਰੇ ਫੁੱਲ ਵੱਡੇ ਕੱਦ ਕਾਠ ਦੀਆਂ।
ਤੇ ਇਹ ਸ਼ੇਰੇ ਸੂਈ ਆ ਵੈੜ ਆਪਣੇ ਕੋਲ, ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਸੂਆ ਕੋਈ ਦੂਜਾ ਗਿਣ ਲੇ, ਕੋਈ ਤੀਜਾ ਗਿਣ ਲੇ, ਆ ਪੂਰੇ ਵੱਡੇ ਕੱਦ ਕਾਠ ਦੀ ਇਹ ਵੀ।
ਠੀਕ ਹੈ ਜੀ। ਲਓ ਜੀ, ਪੂਰਾ ਵੱਡਾ ਕੱਦ ਕਾਠ ਆ।
ਵਿਖਾਓ ਇੱਕ ਵਾਰੀ ਵੇਣ ਵੂਣ ਦੀਆਂ।
ਸੂਆ ਮੇਰਾ ਵੀਰ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਅੱਜ ਕਿੰਨੇ ਦਿਨਾਂ ਦੇ ਵਿੱਚ ਚੱਲਣ ਦੀ ਵੀਰ?
ਇਹਨੂੰ ਸੰਧੂ ਸਾਹਿਬ ਹੋ ਹੀ ਗਿਆ 20 ਕੁ ਦਿਨ।
20 ਦਿਨ ਹੋ ਗਏ ਆ।
ਹਾਂ, ਬੱਚਾ ਚੰਗਾ ਦੁੱਧ ਆਦਾ ਪਾ ਲਿਆ ਨਾ, ਇਹਦੇ ਬੱਚਾ ਆ ਗਿਆ ਜੀ ਮਗਰ।
ਮਗਰ ਬੱਚਾ ਕੀ ਆ ਗਿਆ ਤੇ ਵੱਛਾ ਮਗਰ।
ਹਾਂਜੀ
ਤੇ ਇਸ ਵਕਤ ਵੀਰ ਦੁੱਧ ਕਿੰਨਾ ਦੱਸਿਆ ਜੇ?
ਸੰਧੂ ਸਾਹਿਬ, ਦੁੱਧ ਤੇ ਮੰਨ ਲਓ ਉਹਨਾਂ ਵੰਡ ਵੰਡ ਜੀ ਭੈਣ ਭਰਾਵਾਂ ਪਾਇਆ, ਵੱਛੀ ਆ ਵੱਡੀ, ਚਲੋ 100 ਅਗਲੇ ਦੀ ਕੋਈ ਮਜਬੂਰੀ ਹੁੰਦੀ, ਆਪਾਂ ਕਾਹਨੂੰ ਉਹ ਗੱਲ ਕਰਨੀ।
ਹਾਂ,
ਅੱਜ ਜਿਹੜਾ ਕੋਈ ਦੁੱਧ ਹੋਊਗਾ 14 ਕਿਲੋ ਹੋਊਗਾ ਜੀ, ਕੱਲ ਹੀ ਆਈ ਆ।
14 ਕਿਲੋ, 14 ਕਿਲੋ।
ਹਾਂ 14 ਕਿਲੋ। ਉਹ ਤਾਂ ਮੰਨ ਲਓ ਜਿਹੜਾ ਉਸ ਤਰ੍ਹਾਂ ਨੂੰ ਦੁੱਧ ਵੰਡ ਵੰਡ ਪਾ ਕੇ ਉਹ ਤਾਂ ਦੁੱਧ 20 ਕਿਲੋ ਕੁਛ ਨਹੀਂ ਆਉਂਦਾ ਐਡੀ ਵਾਰ। ਵੇਖੋ ਕਢਾਈ ਕਢੂਈ ਵਿਖਾਓ ਇੱਕ ਵਾਰ ਦੀ,
ਠੀਕ ਹੈ ਜੀ। ਲਓ ਜੀ, 14 ਕਿਲੋ ਦੋਸਤੋ ਅੱਜ ਵੈੜ ਦੇ ਥੱਲੇ ਦੁੱਧ ਆ 14 ਕਿਲੋ। ਤੇ ਬਾਕੀ ਹਵਾਨੇ ਲੇਵੇ ਦੇ ਉੱਪਰ ਨਾੜਾਂ ਨੂੜਾਂ ਕਾਫੀ ਜ਼ਿਆਦੀਆਂ ਮੋਟੀਆਂ, ਤੁਸੀਂ ਸਾਰੇ ਬੰਨੇ ਦੇਖ ਸਕਦੇ ਜੇ ਜਿਵੇਂ ਜਾਲ ਹੀ ਵਿਛਿਆ ਪਿਆ, ਠੀਕ ਆ। ਤੇ ਦੁੱਧ ਵੱਡੀ ਬਰੀਡ ਆ, ਠੀਕ ਆ ਜੀ, ਨਸਲ ਵੱਡੀ ਆ। ਤੇ ਸ਼ੇਰੇ ਫਿਰ ਦੁੱਧ ਘੱਟ ਫਿਰ ਕਿਵੇਂ ਆ?
ਇਸ ਤਰ੍ਹਾਂ ਬਹਿ ਜਾਓ ਪਾਉਣ। ਸੰਧੂ ਸਾਹਿਬ ਵੰਡ ਵੰਡ ਨਹੀਂ ਪਾਉਂਦੇ ਕਈ ਭੈਣ ਭਰਾ, ਦੁੱਧ ਘਰ ਆਊਗੀ ਦੁੱਧ, ਆਪਾਂ ਉਹ ਦੱਸਣਾ ਜੋ ਹੈਗਾ ਸੰਧੂ ਸਾਹਿਬ।
ਵੀ ਟੁੱਟੀ ਰਹੀ ਥੋੜੀ ਉਹ ਪਾਸਿਓਂ। ਅੱਛਾ, ਗੱਲ ਤਾਂ ਉਸੇ ਦੀ ਕਰਦੇ ਪਏ ਆ ਆਪਾਂ, ਤਾਂ ਗੱਲ ਉਹਦੀ ਕਰਾਂਗੇ ਨਾ।
ਨਹੀਂ ਨਹੀਂ, ਆਪਾਂ ਨੂੰ ਲੋੜ ਹੀ ਕੋਈ ਨਹੀਂ, ਅਸੀਂ 20 ਆਦੀ ਭਰ ਕੇ ਵੀ ਚਵਾਵਾਂਗੇ ਕਿੱਥੋਂ ਅਜੇ, ਦਿਹਾੜੀ ਜਾਦੂ ਤੇ ਹੋ ਨਹੀਂ ਜਾਂਦਾ ਦੁੱਧ, ਡੰਗਰ ਜਾ ਕੇ ਚੜਦਾ ਸਹੀਜੇ ਸਹੀਜੇ, ਇੱਕੇ ਦਿਨ ਪਾਵਾਂਗੇ ਤੇ ਮਿਹਦਾ ਜਾਮ ਕਰਾ ਕੇ ਤੇ ਡੰਗਰ ਕਰ ਦਾਂਗੇ।
ਹੁਣ ਆਪਾਂ ਕਹਿ ਦਈਏ ਵੀ 20 ਲੀਟਰ 5 ਲੀਟਰ ਚਵਾਉਣਾ ਵੀ ਕੀ ਹੈ ਫਿਰ, ਹਨਾ। ਹਾਂਜੀ ਹਾਂਜੀ, ਹਾਂ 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 ਹਾਂ,
ਠੰਡੀ ਸੀਲ ਉਤਰਾ।
ਆਹ ਦੇਖੋ ਜੀ, ਸ਼ੇਰ ਵੀਰ, ਥੋੜਾ ਧਲਿਆਰੇ ਧਲੂਰੇ ਦੀ ਟਾਇਟ, ਥੋੜੀ ਸਾਹ ਸੂ ਚੇਂਜ ਕਰਦੀ।
ਆ ਨਹੀਂ, ਇੱਕ ਸਾਹ ਹੀ ਇਦਾਂ ਲੈਂਦੀ ਸੰਧੂ ਸਾਹਿਬ, ਆਪਾਂ ਐਵੇਂ ਝੂਠ ਭਰਾ ਨਾ ਆਪਣੇ ਤੋਂ ਹੈਗਾ ਤੇ ਨਾ ਇਹ ਇਦਾਂ ਹੀ ਲੈਂਦੀ ਜੇ ਸਾਹ।
ਅੱਛਾ ਜੀ। ਅੱਛਾ ਥੋੜਾ, ਹਾਂ ਹਾਂ, ਆਹ ਦੇਖੋ ਜੀ, ਠੀਕ ਆ।
ਹਾਂ, ਬਾਕੀ ਵੇਖੋ
ਬਾਕੀ ਕਿਸੇ ਰਕਮ ਦਾ ਕੋਈ ਭੂਰ ਛੱਟਾ ਜਾਂ ਕੋਈ ਗੱਲ ਨਹੀਂ ਗੀ।
ਐ ਚੋਣ ਇੱਕ ਨੰਬਰ, ਚੁਆਈ ਬਹੁਤ ਵਧੀਆ,
ਲਓ ਜੀ, ਠੀਕ ਆ। ਮਗਰ ਦੇ ਕਿਸਾਨ ਵੀਰੋ ਵੱਛਾ ਮੇਲ ਕਾਫ ਆ, 20 ਦਿਨਾਂ ਦੀ ਸੂਈ ਆ ਤੇ 15-15 ਲੀਟਰ ਦੇ ਨੇੜੇ ਤੇੜੇ ਦੁੱਧ ਹੈਗਾ। 15 ਲੀਟਰ ਮੰਨ ਲਿਓ ਕੋਈ ਵੀ
ਆਪਣੇ ਘਰ ਚੋ ਕੇ ਦਵਾਂਗੇ।
ਆ ਜਿਹੜਾ ਤੁਸੀਂ ਇੱਥੋਂ ਚੋਗੇ ਲੈ ਕੇ ਜਾਣਾ, ਠੀਕ ਆ ਜੀ।
ਬਾਕੀ ਇਹ 2-4 ਦਿਨ ਰਹਿ ਗਈ ਤੇ ਦੁੱਧ ਵੱਧ ਦਊਗੀ।
ਆ ਬਿਲਕੁਲ।
ਹਾਂ
ਤੇ ਇਹਦਾ ਸ਼ੇਰੇ ਮੁੱਲ ਕੀ ਕਰਾਂਗੇ, ਦਵਾਂਗੇ ਕਿੰਨੇ ਦੀ ਵੀਰ ਅੱਜ?
ਸੰਧੂ ਸਾਹਿਬ, ਆਪਾਂ ਅੱਜ ਦਾ ਮੁੱਲ ਕਰਾਂਗੇ ਇਹਦਾ ਜਿੰਨਾ ਇਹਦੇ ਕੋਲ ਦੁੱਧ ਆ, ਗਾੜੀ ਅਗਲੇ ਦੇ ਕਰਮ ਆ।
ਹਾਂਜੀ ਹਾਂਜੀ,
ਅੱਜ ਆਪਾਂ ਇਹ ਦੇ ਦਾਂਗੇ 55,000 ਦੀ।
55 ਦੀ।
ਹਾਂਜੀ,
ਲਓ ਜੀ, 55,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ ਅੱਜ। ਬਾਕੀ ਵਿਰਲਾ ਬੁਰਲਾ ਆਪਸੀ ਥਣਾਂ ਦੇ ਵਿੱਚ ਬਹੁਤ ਆ ਤੇ 55,000, ਠੀਕ ਆ ਜੀ। ਪੂਰਾ ਵੱਡਾ ਕੱਦ, ਇੱਕ ਰੰਗ ਬਲੈਕ, ਮਗਰ ਵੱਛਾ ਮੇਲ ਕਾਫ ਆ। ਬੱਚਾ ਵੀ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿਆਂਗੇ।
ਹਵਾਨਾ ਥੋੜਾ ਗਾਂਹ ਰੱਖਦੀ ਹਨਾ, ਅਗਲੇ ਬੰਨੇ ਹਵਾਨਾ ਜ਼ਿਆਦਾ ਰੱਖਦੀ।
ਹਾਂ ਹਾਂ, ਠੀਕ ਆ। ਸ਼ੇਰੇ ਵੀਰ, ਬੱਚਾ ਵੀ ਤਾਂ ਬੇਸ਼ੱਕ ਆਪਾਂ ਨਾਲ ਦੀ ਨਾਲ ਦਿਖਾ ਦਈਏ, ਬਾਅਦ ਵਿੱਚ ਬੱਚਾ ਵੀਰਾਂ ਦੇ ਵੀ ਕਿਹੜਾ ਵੇਖਣੋਂ ਰਹਿ ਗਏ ਆ।
ਨਹੀਂ ਨਹੀਂ, ਵਿਖਾਓ ਜੀ।
ਆਹ ਕਿੱਥੇ ਬੱਚਾ ਇਹਦਾ?
ਆ ਇਹਦਾ ਬੱਚਾ ਜੀ।
ਆਹ ਬੱਚਾ ਇਹਦਾ ਹੀ ਆ।
ਹਾਂਜੀ, ਆ ਵੇਖੋ ਦੁੱਧ ਦਾ ਪਲਿਆ ਜੀ, ਵੇਖੋ ਐ ਚੁੰਗੀਆਂ ਭਰਦਾ ਕਿ ਨਹੀਂ।
ਲਓ ਜੀ, ਆਹ ਬੱਚਾ, ਠੀਕ ਆ ਜੀ। ਹਾਂ,
ਆ ਉਰਲੀ ਦੀ ਵੱਛੀ ਜੋ ਵਿਖਾਈ ਦਈਓ ਨਹੀਂ ਨਾਲ ਲੱਗਣੀ
ਆ ਲਓ ਦੋਸਤੋ, ਜਿਹੜੀ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਵੈੜ ਦਿਖਾਉਣੀ ਆ, ਆਹ ਬੱਚੀ ਆ, ਇਹ ਵੀ 20 ਕੁ ਦਿਨਾਂ ਦੀ ਆ।
ਆ। ਹਾਂਜੀ, ਇਹ ਵੀ ਇੰਨੇ ਦਿਨਾਂ ਦੀ।
ਠੀਕ ਆ ਜੀ।
ਦੋਵੇਂ ਜਾਨਵਰ ਪਾਲੇ ਆ ਜੀ, ਲੋਡ ਕਰਕੇ ਪਾਣਾ।
ਆਹ ਬੜੇ ਚੌੜੇ ਪਿੱਠ ਪੁੜੇ ਨਾ।
ਦੋਵੇਂ ਜਾਨਵਰ ਦੁੱਧ ਦੇ ਪਾਲੇ, ਵੇਖੋ ਵੇਖੋ ਕਤਰਾਂ ਦੇ ਆ ਦੋਵੇਂ, ਐ ਦੁੱਧ ਦੇ ਪਲੇ ਜੀ।
ਬਿਲਕੁਲ ਬਿਲਕੁਲ, ਨਿੱਗਰ ਆ ਬੱਚੇ ਪੂਰੇ, ਠੀਕ ਆ ਜੀ।
ਆ
ਤੇ ਆਹ ਵੱਛੀ ਆ ਜਿਹੜੀ ਦੋਸਤੋ ਆਪਾਂ ਤੁਹਾਨੂੰ ਹੁਣ ਚੌਥੇ ਨੰਬਰ ਤੇ ਵੈੜ ਦਿਖਾਉਣੀ ਆ, ਤੇ ਇਸੇ ਗਾਂ ਦੀ ਜਿਹੜੀ ਇਹ ਵੱਛੀ ਆ।
ਇਹ ਗਾਂ ਦੀ
ਤੇ ਇਹ ਸ਼ੇਰੇ ਸੂਆ ਕਿਵੇਂ ਵੀਰ?
ਸੂਆ ਸੰਧੂ ਸਾਹਿਬ ਘਰ ਵਾਲੇ ਵੀ ਦੂਜਾ ਕਰਕੇ ਵੇਚ ਦਿੰਦੇ ਆ, ਅਸੀਂ ਵੀ ਦੂਜਾ ਹੀ ਆਖਦੇ, ਤੀਜਾ ਵੀ ਹੋ ਸਕਦਾ ਹੈ, ਦੂਜਾ ਹੀ ਆ।
ਆ
ਬਾਕੀ ਥੋੜਾ ਜਿਹਾ ਇਹ ਟੁੱਟੀ ਆ ਕਰਮਾਂ ਵਾਲੀ, ਲਿੱਸੀ ਜਿਹੀ ਹੋਈ ਥੋੜੀ ਜੀ, ਹਾਂ ਥੋੜੀ ਜਿਹੀ ਫਿੱਕੀ ਕਰਕੇ ਸੂਆ ਦੂਜਾ ਹੀ ਹੋਊ।
ਹਾਂਜੀ, ਆ ਫਿੱਕੇਪਨ ਦੇ ਵਿੱਚ ਥੋੜਾ ਜਿਹਾ। ਤੇ ਅੱਜ ਤਕਰੀਬਨ 20 ਦਿਨ ਹੋ ਗਏ, ਤੇ ਦੁੱਧ ਕਿੰਨੇ ਤੇ ਚੱਲਣ ਡਈ ਇਹ?
ਦੁੱਧ ਦੇ ਥੱਲੇ ਹੋਊਗਾ ਜੀ 12-13 ਹੋਊਗਾ। ਵੇਖੋ ਫੇਸ ਵੇਖੋ,
12 13। ਲਓ ਜੀ, 12-13 ਕਿਲੋ ਦੋਸਤੋ ਦੁੱਧ ਇਸ ਵਕਤ ਦੇ ਥੱਲੇ ਹਾਜ਼ਰ ਆ।
ਸੂਏ ਦਾ ਪਤਾ ਦਾ ਫੇਸ ਤੋਂ
ਕੱਦ ਵੱਡਾ, ਬਾਕੀ ਮੂੰਹ ਮੱਥੇ ਤੇ ਵੇਖ ਲਓ, ਥੋੜਾ ਜਿਹਾ ਲਸੇਰੇਪਨ ਦੇ ਵਿੱਚ ਪਸ਼ੂ ਵੈਸੇ ਵੀ ਇੱਕ ਅੱਧਾ ਸੂਆ ਵੱਧ ਵਿਖਾ ਜਾਂਦੇ ਆ, ਠੀਕ ਆ ਜੀ। ਤੇ ਚਲੋ ਨਾਰਮਲੀ ਆਪਾਂ ਪਿਛਲੇ ਕਿਸੇ ਵੀਰ ਦੀ ਸੰਭਾਲ ਤੇ ਨਹੀਂ ਜਾਂਦੇ, ਕਈ ਵਾਰ ਚੰਗੇ ਪਸ਼ੂ ਨਿਕਲਦੇ ਤੇ ਉਹ ਵੀ ਉਹਨਾਂ ਦੀ ਸੰਭਾਲ ਹੁੰਦੀ ਆ। ਥੋੜਾ ਜਿਹਾ ਦਰਮਿਆਨਾ ਪਸ਼ੂ ਨਿਕਲ ਆਉਂਦਾ ਸੇਵਾ ਵਾਲੇ ਪਾਸਿਓਂ, ਉਹ ਵੀ ਨਾਰਮਲ ਦਰਮਿਆਨੀ ਕੇਅਰ ਦੇ ਵਿੱਚੋਂ ਨਿਕਲ ਆਉਂਦੇ ਆ।
ਸੰਭਾਲ ਤੋਂ ਦੁੱਧ ਨੂੰ ਸੰਧੂ ਸਾਹਿਬ ਬਹੁਤ ਚੰਗੀ ਆ।
20 ਦਿਨ ਹੋ ਗਏ ਆ ਤੇ 12 ਕਿਲੋ ਨੈਟ, 12 ਕਿਲੋ।
ਹਾਂਜੀ ਬਸ ਪੁੱਤ ਉਹ ਹੱਥ ਕਮਲੀ ਹੋਈ
ਲਓ ਵੀ ਕਰੋ ਚੈੱਕ, ਠੀਕ ਆ ਜੀ। ਮਗਰ ਇਹਦੇ ਵੱਛੀ ਫੀਮੇਲ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, ਠੀਕ ਆ ਜੀ। ਇਸ ਵੈੜ ਦੇ ਮਗਰ ਬੱਚਾ ਤੇ 12 ਕਿਲੋ ਦੁੱਧ ਤੇ ਚੱਲਣ ਡਈ ਹੈ, ਠੀਕ ਆ ਜੀ।
ਵੱਛੀ ਬਹੁਤ ਟੌਪ ਦੀ ਹੈ,
ਕੱਦ ਇਹਦਾ ਵੱਡਾ, ਠੀਕ ਆ ਜੀ। ਵੱਡੇ ਕੱਦ ਕਾਠ ਦੇ ਵਿੱਚ ਚਾਰੇ ਵੈੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ। ਤੇ ਬਾਕੀ ਥਣ ਦੇ ਵਾਲੇ ਪਾਸਿਓਂ ਤੁਸੀਂ ਦੇਖੋ, ਚਾਰੇ ਥਣ ਵੀਰ ਅਗਲੇ ਪਿਛਲੇ ਚੁਆਈ ਵਿੱਚ ਬਰਾਬਰ ਨੇ।
ਵਧੀਆ ਵਧੀਆ ਚੋਣ ਵਧੀਆ ਸੰਧੂ ਸਾਹਿਬ, ਚੁਆਈ ਵਧੀਆ।
ਆਹ ਦੇਖੋ ਜੀ,
ਆਹ ਤਾਂ ਨਵਾਉਣ ਧਵਾਉਣ ਵਾਲੀਆਂ ਤੁਹਾਨੂੰ, ਚਲੋ ਆਪਾਂ ਵਾਰ-ਵਾਰ ਦਿੱਸੀ ਜਾਂਦੀਆਂ ਭੈਣ ਭਰਾ।
ਆ ਨਹੀਂ ਨਹੀਂ, ਬਿਲਕੁਲ ਜੀ, ਉਹ ਤਾਂ ਆਪਾਂ ਦੱਸ ਹੀ ਦਿੱਤਾ ਅੱਜ ਥੋੜਾ ਮੀਂਹ ਕਣੀ ਦਾ ਮੌਸਮ। ਵੈਸੇ ਅੱਜ ਤੇ ਜਿੰਨੇ ਭੈਣ ਭਰਾਵਾਂ ਕੋਲ ਵੀ ਗਏ ਆ, ਤੁਹਾਨੂੰ ਪਤਾ ਵੈਸੇ ਵੀ ਬੰਦਾ ਡਰਦਾ ਪਿੰਡੇ ਤੇ ਪਾਣੀ ਪਾਉਣੋਂ ਵੀ।
ਇਹ ਨਵਾਈਆਂ ਧਵਾਈਆਂ ਦੀਆਂ ਤੇ ਹੋਰ ਸ਼ਾਈਨਿੰਗ ਹੋਣੀ ਸੀ ਮੈਡਮ। ਹਾਂਜੀ, ਬੰਦੇ ਬੰਦੇ ਡਰਦੇ ਆ ਤੇ।
ਤੇ ਇਹ ਸ਼ੇਰੇ ਬੰਦੇ ਡਰਦੇ ਆ ਤੇ ਅੰਦਰ ਨੂੰ ਵੜੀਦਾ ਜਦੋਂ ਆਖੀ ਦਾ ਪਾਣੀ ਹੈ ਨਹਾ ਲਓ ਬਈ। ਸ਼ੇਰੇ ਵੀਰ, ਕੀ ਮੁੱਲ ਵਾਲੀ?
ਹਾਂਜੀ, 35,000 ਦੀ ਸੰਸਾ ਦੇ ਦਈਏ।
35 ਦੀ।
ਅੱਜ ਥੋੜੀ ਲਿੱਸੀ ਫਿੱਕੀ ਆ ਤੇ ਆਪਾਂ ਗੱਲ ਹੀ ਉਨੀ ਕਰਨੀ।
ਹਾਂ,
ਲਿੱਸੀ ਫਿੱਕੀ ਕਰਕੇ ਆਇਆ ਕਰਤੂਤ ਵਾਲੀ ਆ।
ਠੀਕ ਹੈ ਜੀ। ਲਓ ਵੀ 35,000 ਦੀ ਦੋਸਤੋ ਸ਼ੇਰਾ ਵੀਰਾਂ ਦਾ ਵੀ ਦੇ ਦਿਆਂਗੇ। 12 ਕਿਲੋ ਦੁੱਧ ਆ, ਮਗਰ ਵੱਛੀ ਆ, ਠੀਕ ਆ ਜੀ। ਤੇ ਵੱਛੀ ਤੁਹਾਨੂੰ ਆਪਾਂ ਦਿਖਾਤੀ ਹੈ।
ਵੱਛੀ ਬਹੁਤ ਟੌਪ ਦੀ,
ਮੇਰਾ ਭਰਾ ਜਿਹੜਾ ਵੀ ਕੋਈ ਇੱਥੇ ਆਉਂਦਾ, ਆਪਾਂ ਹਮੇਸ਼ਾ ਕਹਿੰਦੇ ਆ ਕੋਈ ਧੁੜਕੂ ਨਹੀਂਗਾ। ਵਪਾਰੀ ਵੀਰ ਨੇ ਪਸ਼ੂ ਵੇਚਣਾ, ਠੀਕ ਹੈ ਜੀ। ਅੱਗੇ ਕਿਸੇ ਵੀਰ ਦੀ ਪਸੰਦ ਆਉਂਦਾ ਜਾਂ ਨਹੀਂ ਆਉਂਦਾ ਉਹ ਬਾਅਦ ਦੀ ਗੱਲ, ਇੱਥੇ ਆਣ ਕੇ ਆਪਣੀ ਚੋ ਕੇ ਤਸੱਲੀ ਕਰ ਲਿਓ, ਠੀਕ ਹੈ ਜੀ।
ਧੋ ਕੇ ਤਸੱਲੀ ਕਰੋ।
35,000 ਮੁੱਲ ਆ, 12 ਕਿਲੋ ਦੁੱਧ ਤੇ 20 ਦਿਨਾਂ ਦਾ ਵੀਰ ਸੂਆ ਦੱਸਣ ਡਿਆ। ਤੀਜਾ ਸੂਆ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਵੱਛੀ ਮਗਰ।
ਇੱਧਰ ਇੱਕ ਵੈੜ ਤੁਹਾਨੂੰ ਅਗਲੀ ਆਪਾਂ ਦਿਖਾ ਦਿੰਦੇ ਆ, ਸੈਕਿੰਡ ਲਾਸਟ। ਇਹ ਸ਼ੇਰੇ ਵੀਰ ਕਿਵੇਂ ਪਲੂਣ ਪਹਿਲਾਂ ਕਿ ਦੂਜੇ?
ਇਹ ਸੰਸਾਰ ਪਹਿਲਾ ਸੂਆ ਜੇ।
ਹਾਂਜੀ
ਤੇ ਚਲੋ ਅੱਜ ਰਲੇ ਸਾਥ ਮਾਂ ਇਹ ਵੀ ਇੱਕ ਵਾਰੀ ਵਿਖਾ ਦਿੰਦੇ ਆ। ਇਹ ਆਪਾਂ 11 11:30 ਵਜੇ ਨਾਲ ਧਾਰਾਂ ਮਾਰੀਆਂ ਇਹਦੀਆਂ, 2 ਕਿਲੋ ਕੋਈ ਚੋਈ ਜੇ।
ਹਾਂਜੀ ਹਾਂਜੀ, ਓਕੇ।
ਹਾਂਜੀ,
ਲਓ ਵੀ ਆਹ ਕਰੋ ਚੈੱਕ।
ਤੇ ਅੱਜ ਹੀ ਆਈ ਜੇ 11 ਕਿਲੋ, ਇਹਨਾਂ ਕੋ 2 ਕਿਲੋ ਚੋ ਕੇ ਲਿਆਂਦੀ ਜੇ।
ਹਾਂਜੀ, ਅੱਜ ਮਾਰਨਿੰਗ ਸੂਈ।
ਨਹੀਂ, ਸੂਈ ਨੂੰ ਸੰਸਾਰ ਸੂਈ ਨੂੰ 4-5 ਦਿਨ ਹੋ ਗਏ ਨੂੰ।
ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ?
ਹਾਂ, ਚੁੱਪ
4-5 ਦਿਨ ਹੋ ਗਏ। ਬੌਲੇ ਤੋਂ ਬਾਹਰ ਹੀ ਚੱਲਣ ਡਈ ਹੈ। ਫਿਰ ਕਿੰਨੇ ਕੁ ਕੱਚੇ ਬੌਲੇ ਦੁੱਧ ਤੇ ਆ ਗਈ ਹੈ?
ਕੱਚਾ ਬੋਲਾ ਹੀ ਉਹ ਤਾਂ 12-13 ਕਿਲੋ ਆਂਦੇ, ਤੁਸੀਂ 11 ਹੀ ਗਿਣੋ ਅੱਜ ਦਾ।
11।
ਹਾਂ, 11 ਲੀਟਰ ਮੰਨ ਲਓ ਥੋੜਾ ਥੋੜੀ ਵੱਛੀ ਨੂੰ।
ਬਿਲਕੁਲ। ਇੱਕ ਵਾਰ ਦੋਸਤੋ ਤੁਹਾਨੂੰ ਦਿਖਾ ਦਿੰਦੇ ਆਪਾਂ, ਆ ਕਰੋ ਫੇਸ ਫੂਸ ਕੁਆਲਿਟੀ ਦੀ, ਮੂੰਹ ਮੱਥੇ ਦੀ ਚੈੱਕ ਕਰ ਲਓ, ਠੀਕ ਹੈ ਜੀ।
ਅਜੇ
11 ਕਿਲੋ ਕੱਚਾ ਦੁੱਧ, ਕੱਚਾ ਬੌਲਾ ਭਰਾ ਮੇਰਾ ਮੰਨ ਲਏ ਕੋਈ, ਅੱਜ 5-4 ਦਿਨਾਂ ਦਾ ਟਾਈਮ ਹੋਇਆ ਹਜੇ ਸੂਈ ਨੂੰ।
ਉਸ ਤਰ੍ਹਾਂ ਦੇ ਸੰਧੂ ਸਾਹਿਬ ਜਿਹੜਾ ਦੁੱਧ ਆ ਵੱਛੀ ਦੁੱਧ 14-15 ਕਿਲੋ ਕਰੂਗੀ।
ਆਹ ਦੇਖੋ, ਮਗਰ ਬੱਚਾ ਹੀ ਹੈ ਨਾ।
ਹਾਂ, ਮਗਰ ਬੱਚਾ ਇਹਦਾ। ਇਹ ਜੇ ਹੁਣ ਆ ਵੇਖੋ ਪਸਮੀ ਪਈ ਆ ਸਾਰੀ ਵੱਛੀ, ਭਾਵੇਂ ਇਸ ਤਰ੍ਹਾਂ ਹੀ ਚੋਈ ਜਾਓ ਇਹਨੂੰ।
ਹਾਂ, ਲਓ ਜੀ।
ਹੁਣ ਮੰਨ ਲਓ ਪਹਿਲਾਂ ਚੋਈ ਆ 10-11 ਵਜੇ 2 ਕਿਲੋ ਆਪਾਂ ਚੋਈ ਆ, ਤੇ ਜੇ ਉਸ ਤਰ੍ਹਾਂ ਮੰਨ ਲਓ ਆਪਾਂ ਜਿਸ ਤਰ੍ਹਾਂ ਚਵਾਈ 5 ਵਜੇ ਕਰਦੇ ਮਾਲ ਦੀ ਪ੍ਰੋਪਰ ਹਨਾ, ਤੇ ਆਹ ਵੱਛੀ ਕੋਲੇ ਵਾਲੇ ਖਲੋਤਾ ਨਹੀਂ ਜਾਣਾ।
ਹਾਂ ਨਾ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਮਾਲ ਦਾ ਹੀ ਮੁੱਲ ਆ, ਬਾਕੀ ਜਿਹੋ ਜਿਹੋ ਜਿਹਾ ਮਾਲ ਆ ਉਹੋ ਜਿਹਾ ਮੁੱਲ ਆ।
ਜਾਤ ਨਸਲ ਵਾਲੀ ਸੰਧੂ ਸਾਹਿਬ,
ਹੁਣ ਸਾਰੀਆਂ 90 95 ਵਾਲੀਆਂ ਨਹੀਂ, ਬਾਕੀ ਜਿਹੋ ਜਿਹੀ ਕੁਆਲਿਟੀ ਆ ਉਹ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਆ, ਠੀਕ ਆ ਜੀ। ਕਿਉਂਕਿ ਬਹੁਤੇ ਭੈਣ ਭਰਾ ਆਪਣੇ ਥੋੜੇ ਪੈਸੇ ਖਰਚ ਕਰਨ ਵਾਲੇ ਵੀ ਹੈਗੇ ਆ, ਜਿੰਨਾ ਥੋੜੇ ਪੈਸੇ ਖਰਚ ਕਰਨੇ ਆ।
ਸਾਰੇ ਭਾਅ ਸੰਧੂ ਸਾਹਿਬ ਰੱਖਣੇ ਚਾਹੀਦੇ ਆ।
ਤੇ ਸਾਰੇ ਭਾਅ ਦੁਕਾਨਦਾਰੀ ਆ, ਸਾਰੇ ਹਰੇਕ ਤਰ੍ਹਾਂ ਦੀ ਵੈਰਾਈਟੀ ਕੁਆਲਿਟੀ ਰੱਖਣੀ ਪੈਂਦੀ ਆ, ਭਾਅ ਪੜਤਾ ਵੀ ਹਰੇਕ ਤਰ੍ਹਾਂ ਦਾ।
ਚਲੋ ਬਾਕੀ ਨਾ
ਸੋ ਬੱਚੀ ਇੱਕ ਵਾਰੀ ਚੈੱਕ ਕਰੋ ਤੁਸੀਂ, ਚੰਗੀ ਆ।
ਸਾਰੇ ਭੈਣ ਭਰਾ ਸਿਆਣੇ ਆ। ਵੱਛੀ ਦੇ ਡਿਜ਼ਾਈਨ ਵੇਖੋ ਕਿਸ ਤਰ੍ਹਾਂ ਦੇ ਵਾਧੇ ਬੰਦੀ ਪਹਿਲਣ ਵੱਛੀ ਆ।
ਆਹ ਦੇਖੋ ਜੀ।
ਫਿਰ ਇੱਧਰ ਵੇਖੋ ਰਸੀਲੀਆਂ ਇੰਨੀਆਂ ਵਾ ਤਾਂ ਤਾਜੀ ਸੂਈ ਨੇ ਡੰਗਰ ਲਾਗੇ ਨਹੀਂ ਜਾਣ ਦਿੰਦਾ।
ਹਾਂਜੀ ਹਾਂਜੀ, ਹਾਂ ਹਾਂ,
ਇੱਧਰ ਦੇਖੋ,
ਆਹ ਦੇਖੋ ਜੀ,
ਅਜੇ ਉਹ ਪਸਮਾ ਵੱਛੀ ਲੱਗਾ ਜੀ 11 ਵਜੇ ਵਾਲਾ ਹੀ।
ਠੀਕ ਆ। ਹਾਂ,
ਕਿਉਂ ਲੈ ਵੇਖੋ ਸੇਲੀਆਂ ਵੱਛੀ ਨੂੰ।
ਠੀਕ ਆ। ਸ਼ੇਰੇ, ਕਿੰਨੇ ਦੀ ਵੀਰੇ?
ਸੰਧੂ ਸਾਹਿਬ, 45,000 ਦੀ ਵੱਛੀ ਦੇ ਦਾਂਗੇ। ਨਾ ਆਹ, ਨਾ ਥੋੜੇ ਨਾ ਬਹੁਤੇ, ਜ਼ਿਆਦੀਆਂ ਗੱਲਾਂ ਆਪਾਂ ਕਰਨੀਆਂ ਨਹੀਂ।
45 ਦੀ?
ਬਾਕੀ ਜੇ ਆ ਵੀ 2-4 ਦਿਨ ਵੱਛੀ ਆਪਣੇ ਕੋਲ ਰਹਿ ਗਈ, ਫੇਰ ਆਪਾਂ ਵੱਛੀ ਵੇਚਾਂਗੇ 52-53 ਹਜ਼ਾਰ ਦੀ।
ਹਾਂਜੀ।
ਹਾਂ।
ਲਓ ਜੀ, ਅੱਜ ਦੋਸਤੋ 45,000 ਦੀ ਇਹ ਵੈੜ ਤੁਹਾਨੂੰ ਮਿਲਦੀ ਪਈ ਆ, ਠੀਕ ਆ ਜੀ।
ਪਹਿਲਣ ਵਹਿੜ ਜੇ।
ਸੋ ਪਹਿਲਾ ਸੂਆ, ਕੱਦ ਦਾ ਨਾਰਮਲ ਆ, ਮੀਡੀਅਮ ਤੋਂ ਉੱਚੀ ਹਾਈਟ ਆ, ਠੀਕ ਆ ਜੀ।
ਉੱਚੀ ਆ ਜੇ, ਬੱਚਾ ਤਾਂ ਬਿਲਕੁਲ ਤਾਜੀ ਜੇ। ਨਾ ਨਾ ਰੰਜਿਆ।
ਆਹ ਵੇਖੋ ਜੀ ਬੱਚਾ।
ਬੱਚਾ ਬੱਚਾ।
ਬੱਚਾ ਵੀ ਪੂਰਾ ਪਲਿਆ ਹੀ ਹੈ।
ਆਏ ਵੀ ਪੂਰਾ ਪਲਿਆ।
ਹਾਂ।
ਇਹ ਚੌਥੇ ਪੰਜਵੇਂ ਦਿਨ ਦੀ ਜੀ ਅੱਜ।
ਬਾਕੀ ਸ਼ੇਰੇ ਵੀਰ, ਅੱਜ ਮੈਨੂੰ ਤਾਂ ਸੀਮਨ ਹੀ ਉਹੋ ਜਿਹੇ ਆ ਚੁੱਕੇ ਆ ਵੀ ਮੈਨੂੰ ਤਾਂ ਬੱਚਾ ਕੋਈ ਮਾੜਾ ਮੋਟਾ ਤਾਂ ਕਦੀ ਕਦਾਈ ਵੇਖਣ ਨੂੰ ਆਉਂਦਾ, ਤੇ ਬਾਹਲਾ ਜਿਹੜਾ ਕੋਈ ਫ੍ਰੀ ਵਰਗਾ ਸੀਮਨ ਦਾ ਕੋਈ ਸਪਰਾ।
ਆ ਸੀਮਨ ਬਾਹਲੇ ਡੰਗਰਾਂ ਦਾ ਪਤਾ ਸੰਧੂ ਸਾਹਿਬ ਜੋ ਸੂੰਦੇ ਕਿਉਂ ਔਖੇ ਆ?
ਹਾਂ
ਬੱਚੇ ਦੇ ਨੀਆਂ ਛੋਟੀਆਂ ਵਾ ਤੇ ਜਿਹੜੇ ਟੀਕੇ ਉਹ ਵੱਡੇ ਭਰ ਦਿੰਦੇ ਆ, ਡੰਗਰ ਗਲਤੀ ਹੈ।
ਹਾਂ ਹਾਂ, ਵੱਡੇ ਉਹ ਵੀ ਗਲਤੀ ਕਰ ਜਾਂਦੇ ਕਈ, ਮਤਲਬ ਕਿ ਵੱਡੀ ਜਿਹੜੇ ਹਾਈਐਸਟ ਮਿਲਕ ਵਾਲੀਆਂ ਵਹਿੜਾਂ ਨੂੰ ਭਰਨੇ, ਉਹ ਛੋਟੀਆਂ ਬਰੀਡਾਂ ਨੂੰ ਭਰ ਦਿੰਦੇ।
ਹੁਣ ਆਹ ਵੇਖੋ ਹਾਂ, ਵੱਛੀ ਕੂਲੀ ਤੇ ਵੱਛੇ ਨੇ ਕਰੀ ਐ ਤੈ ਹੀ ਲਾਤੀ ਗਾਂ ਦੀ।
ਹਾਂ ਹਾਂ, ਲੈ ਜਾਂਦਾ ਕਿ ਲੱਕੋਂ ਹੀ ਲੈ ਗਿਆ ਕਿ।
ਹੁਣ ਇੰਨਾ ਵਜਨ ਡੰਗਰ ਕੋ ਕੁੜੀ ਉਸਕਾ ਸੂਣਾ ਕੋ ਸੌਖੀ ਜੀ ਗੱਲ ਹੈ?
ਬਿਲਕੁਲ ਬਿਲਕੁਲ ਬਿਲਕੁਲ। ਤੇ ਵਜਨ ਉਹਨਾਂ ਦਾ 60.5 70, 60-70 ਕਿਲੋ ਤੋਂ ਘੱਟ ਨਹੀਂ ਹੁੰਦਾ ਹੈਗਾ।
ਆਹ ਇੰਨੇ ਦਾ ਹੋਣਾ। ਵੇਖੋ ਬਿੱਜੂ ਆ ਕੁੜੀ ਆ।
ਹਾਂ ਹਾਂ, ਬਿਲਕੁਲ ਬਿਲਕੁਲ। ਅੱਛਾ ਸ਼ੇਰੇ, ਅੱਗੇ ਵੀਰ ਆਪਣੀ ਆਹ ਵੱਛੀ ਜਿਹੜੀ ਹੁਣੇ ਸੂਈ ਆ।
ਕਿਉਂ ਵੱਛੀ ਜੀ? ਇਹ ਵੀ ਪਹਿਲਣ ਆ ਜੀ, ਇਹ ਵੀ ਅੱਜ ਹੀ ਸੂਈ ਆ।
ਲਓ ਜੀ, ਇਹ ਦੋਸਤੋ ਵੱਛੀ ਅੱਜ ਹੀ ਤਕਰੀਬਨ ਸੂਈ ਐ ਇਸੇ ਫਾਰਮ ਤੇ ਆ।
ਇਹ ਵੀ ਠੰਡੀ ਸੀਲ ਜੇ। ਆ ਲਾ ਦਈਏ ਮਾੜੀ ਜੀ?
ਕੋਈ ਗੱਲ ਨਹੀਂ ਵੀਰੇ, ਪਈ ਰਹਿਣ ਦੋ, ਮਾੜਾ ਦਿਖਾ ਦਿਓ, ਕੋਈ ਨਹੀਂ।
ਨਹੀਂ ਕੋਈ ਨਹੀਂ, ਮਾੜਾ ਜਿਹਾ ਇੱਥੋਂ ਇੱਕ ਲਾ ਕੇ ਖਾ ਮੁੜ ਕੇ ਬਾਹਰ ਜੋ ਕੱਢੀ ਉਦੋਂ ਪਾ ਦਾਂਗੇ।
ਆਹ ਦੇਖੋ ਇੱਕ ਵਾਰ ਦੋਸਤੋ, ਇੱਥੇ ਤੁਸੀਂ ਪ੍ਰੋਪਰ ਦਿਖਾ ਦੇਣਾ ਤੁਹਾਨੂੰ, ਠੀਕ ਆ ਜੀ।
ਮੈਂ ਭੈਣ ਭਰਾ ਕੋ ਆਖੇ ਨਾ ਵੀ ਲੱਸੀ ਫਿੱਕੀ ਆ।
ਸੂਲ ਸੁਆ ਦੇ ਵਿੱਚ ਆ। ਅੱਜ ਤਕਰੀਬਨ ਕਿੰਨੇ ਕੁ ਵਜੇ ਮਾਰਨਿੰਗ ਸੂਈ ਆ?
ਇਹ ਸੂਈ ਆ ਜੀ ਕੋ ਆਪਣੀ 12 12:30 ਵਜੇ ਨਾਲ।
12 12:30 ਵਜੇ ਦੋਸਤੋ ਇਹ ਸੂਈ ਆ।
ਲਓ ਇੱਧਰ ਦੇਖੋ,
ਪਹਿਲਾ ਸੂਆ, ਪਲੂਣ ਵੱਛੀ ਆ।
ਬਾਕੀ ਠੰਡੀ ਸੀਲ ਆ, ਇਹ ਨਹੀਂ ਵੀ ਉਹੋ ਜਿਹੀ ਜੀ ਕੋਈ ਸ਼ੂਕਰ ਨਹੀਂ ਜੇ।
ਆਹ ਦੇਖੋ ਜੀ, ਇਹ ਛੜਾਕਲ ਨਹੀਂ ਗੀ।
ਐ ਚੰਗਾਇਆ ਆਪਾਂ ਕਿਲੋ 2 ਕਿਲੋ ਚੋਇਆ ਵਾ, ਨਾਲ ਬੱਚੇ ਨੂੰ ਚੰਗਾਇਆ ਵੱਛੀ ਨੂੰ, ਵੱਛੀ ਮਗਰ ਜੀ ਵੇਖੋ।
ਆਹ ਦੇਖੋ ਜੀ, ਆਹ ਠੀਕ ਆ ਜੀ। ਥੋੜਾ ਜਿਹਾ ਦੋਸਤੋ ਬੱਚਾ ਲਿਆ ਕੇ ਤੇ ਆਹ ਜਿਹੜੀ ਚਵਾਈ ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਹੱਥੀ ਮੁੱਠੀ ਦਾ ਥਣ ਆ, ਆਂਦੀ ਕੁਛ ਨਹੀਂ ਕਰਮ ਵਾਲੀ, ਪੈਰ ਨਹੀਂ ਪੁੱਟ ਕੇ ਪਾਸੇ ਰੱਖਿਆ ਗਿਆ।
ਇੱਧਰ ਦੇਖੋ, ਠੰਡੀ ਸੀਲ ਜੇ,
ਤੇ ਬਾਕੀ ਤੁਹਾਡੇ ਸਾਹਮਣੇ ਸੋਹਣੀਆਂ ਭਲਾ ਭਲਾ ਭਲੂਣ ਹਵਾਨੇ ਚੱਡੇ ਦੇ ਉੱਪਰ ਹੈਗੀ ਆ, ਪਹਿਲਣ ਸੂਣ ਕਰਕੇ ਤੇ ਇੱਕ ਦੋ ਦਿਨਾਂ ਤੱਕ ਬਿਲਕੁਲ ਉਹ ਵੀ ਉੱਤਰ ਕੇ ਸੈੱਟ ਹੋ ਜੂਗੀ।
ਮਾੜਾ ਮੋੜ ਤੇ ਕਰੀ ਹੁਣ। ਚਲੋ ਜੀ,
ਬਾਕੀ ਥਣ ਪੂਰਾ ਹੱਥੀ ਚਵਾਈ ਦੇ ਵਿੱਚ ਹੀ ਆਉਂਦਾ, ਠੀਕ ਆ ਜੀ।
ਇੱਧਰ ਦੇਖੋ, ਬਸ ਪੁੱਤ।
ਆਹ ਦੇਖੋ ਮਗਰ ਕੀ ਹੈ, ਵੱਛੀ ਪੂਰੀ ਗਹਿਣਾ ਹੀ ਆ, ਤੂੰ ਵੀ ਹੈਗੇ ਹੈਂ।
ਮਗਰ ਵੱਛੀ ਸੰਸਾ, ਵੱਛੀ ਬਹੁਤ ਚੰਗੀ, ਤੁਹਾਨੂੰ ਵਿਖਾਉਂਦੇ ਸਾਰਾ ਕੁਝ ਵਿਖਾਉਂਦੇ ਆਪਾਂ ਤੁਹਾਨੂੰ, ਕਾਹਲੀ ਕਾਹਦੀ ਆ।
ਲਓ ਜੀ, ਵੱਛੀ ਬਹੁਤ ਸੋਹਣੀ ਆ ਦੋਸਤੋ, ਮਗਰ ਆਪ ਵੀ ਵੱਛੀ ਆ, ਮਗਰ ਵੀ ਵੱਛੀ ਆ, ਠੀਕ ਆ ਜੀ। ਤੇ ਜੇਰ ਪਾਤੀ ਸ਼ੇਰੇ?
ਨਹੀਂ ਸੰਸਾ, ਇਹ ਸੂਈ ਲੇਟ ਆ, ਤੁਹਾਨੂੰ ਦੱਸਾਂ 12 12:30 ਵਜੇ ਨਾਲ ਸੂਈ ਨਹੀਂ ਅਜੇ ਨਹੀਂ ਜੇ ਪਾਈ।
ਅੱਛਾ, ਜੇਰ ਪੈਣੀ ਹਜੇ। ਅੱਛਾ ਅੱਛਾ ਅੱਛਾ, ਲੈ ਵੀ ਹੁਣ ਆਹ ਗੱਲ ਕਰ ਵੀ ਆਹ ਵੇਖ,
ਇੱਧਰ ਵੇਖੋ, ਹਾਂ ਕਿੱਡੀ ਵੱਛੀ ਆ,
ਹੁਣ ਆਹ ਕਿੱਡਾ ਸ਼ੌਂਕ ਨਾਲ ਕਿਸੇ ਨੇ ਟੀਕਾ ਰਖਾਤਾ ਇਹਨੂੰ ਫੜ ਕੇ ਹੈਂ।
ਇਹ ਘੰਟਿਆਂ ਦੀ ਆ ਤੇ ਘੰਟਿਆਂ ਦੇ ਹਿਸਾਬ ਨਾਲ ਲਾ ਲਓ ਵੀ
ਆਹ ਵੇਖ ਲਾ। ਲਓ ਦੋਸਤੋ, ਬਿਲਕੁਲ ਗਿੱਲੇ ਨਾੜੂਏ ਤੇ ਬਾਕੀ ਛੋਟਾ ਕੰਨ, ਵੱਛੀ ਦੀ ਪ੍ਰਿੰਟ ਤੁਸੀਂ ਚੈੱਕ ਕਰ ਲਿਓ, ਠੀਕ ਆ ਜੀ। ਕੋਈ ਜ਼ਿਆਦਾ ਆਪਾਂ ਹੋਰ ਗੱਲ ਨਹੀਂ ਕਰਾਂਗੇ, ਵੇਖਦੇ ਆ ਸਾਰੇ ਭਰਾਵਾਂ ਨੇ ਜੱਜਮੈਂਟ ਕਰ ਲੈਣੀ ਆ ਬਈ ਮਗਰ ਇਹਨੂੰ ਸਾਂਭ ਲਿਆ ਜੇ, ਠੀਕ ਆ ਜੀ, ਕੋਈ ਵੀਰ ਲੈ ਕੇ ਜਾਂਦਾ।
ਦੋ ਵਹਿੜਾਂ ਸੰਸਾ, ਥਣ ਵੇਖੋ ਵੱਛੀ ਨੂੰ ਕਿੱਡਾ ਚੰਗਾ।
ਆ ਬਹੁਤ ਖੂਬਸੂਰਤ ਆ ਦੇਖੋ ਜੀ, ਠੀਕ ਆ ਜੀ।
ਬਾਕੀ ਇਹ ਨਹੀਂ ਵੀ ਪਹਿਲਾਂ ਆ ਕੇ ਭੱਜੂ ਭੱਜੂ ਕੋਈ ਆਪ ਚੋਈ ਆ ਨਾ, ਕਿਲੋ 1.5 ਕਿਲੋ ਕੋ ਬੱਚੀ ਨੂੰ ਚੰਗਾਇਆ ਤੇ ਕੋਈ ਥੋੜਾ ਬਹੁਤਾ ਚੋਇਆ, ਕਿਤੇ ਲੱਤ ਹੀ ਨਹੀਂ ਪੁੱਟੀ ਕਰਮ ਵਾਲੀ ਨੇ, ਐਡੀ ਠੰਡੀ ਸੀਲ ਆ।
ਹਾਂਜੀ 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 ਹਾਂਜੀ, ਠੀਕ ਆ ਵੀਰੇ। ਲਓ ਦੋਸਤੋ, ਨਾਲ ਦੀ ਨਾਲ ਇੱਕ ਆਪਾਂ ਤੁਹਾਨੂੰ ਸੈਂਪਲ ਵੀ ਦਿਖਾਈ ਦਿੱਤਾ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈਆਂ। ਇਹ ਨਹੀਂ ਕਰਮਾਂ ਵਾਲੀ ਲਾਇਆ ਲੱਦੀ, ਠੀਕ ਆ ਜੀ।
ਤੇ ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਆ। ਵੱਛੀ ਪਹਿਲਾ ਸੂਆ ਪਲੂਣ ਸੂਈ ਆ ਤੇ ਕਰਮਾਂ ਵਾਲੀ ਸੂ ਸਵਾ ਕੇ ਹੋਰ ਵੀ ਜ਼ਿਆਦਾ ਬਣ ਜਾਊਗੀ ਜਿਵੇਂ ਜਿਵੇਂ ਬੌਲੇ ਦੀਆਂ ਚਵਾਈਆਂ ਹੋਈਆਂ।
ਹਾਂ, ਚਵਾਈਆਂ ਤੋਂ ਬਾਅਦ ਚ ਡੰਗਰ ਪਹਿਲਾਂ ਜ਼ਿਆਦਾ ਬਣਦਾ ਸੀ ਸਗੋਂ ਪਹਿਲਾਂ।
ਹਾਂ।
ਜਿਵੇਂ ਜਿਵੇਂ ਚਵਾਈ ਲੱਗਦੀ ਉਵੇਂ ਉਵੇਂ ਬਣਦਾ ਡੰਗਰ।
ਬਿਲਕੁਲ ਜੀ। ਸੋ ਅੱਜ ਦੀ ਘੜੀ ਜਿਹੜੀ ਆਪਾਂ ਗੱਲ ਕਰਾਂਗੇ ਦੋਸਤੋ, ਚਵਾਈ ਦੀ ਸਾਫ ਸੁਥਰੀ ਆ, ਵੱਛੀ ਮਗਰ ਆ, ਜੇਰ ਪੈ ਜਾਊਗੀ। ਸ਼ੇਰੇ ਨੂੰ ਕਹਿ ਦਾਂਗੇ ਵੀਡੀਓ ਬਣਾ ਕੇ ਰੱਖ ਲੂਗਾ ਭਰਾ।
ਹਾਂਜੀ।
ਕਿਸੇ ਵੀਰ ਨੇ ਸੌਦਾ ਕਰਨਾ ਤੇ ਵੀਡੀਓ ਕਲਿੱਪ ਤੁਸੀਂ ਵੇਖ ਲਿਆ ਜੀ। ਤੇ ਇਹ ਜ਼ਰੂਰੀ ਹੁੰਦਾ ਕਈ ਵਾਰ ਭੈਣ ਭਰਾਵਾਂ ਦੇ ਮਨ 'ਚ ਕੋਈ ਡਾਊਟ ਨਾ ਰਵੇ, ਕਿਉਂਕਿ ਇਹਨਾਂ ਦੇ ਫਾਰਮ ਤੇ ਪਸ਼ੂ ਸੂਇਆ ਸਵਾਇਆ ਤੇ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਇੱਕ ਵਾਰੀ ਜੇਰ ਜੂਰ ਪ੍ਰੋਪਰ ਪਾ ਜੇ ਤੇ ਬੇਫਿਕਰੀ ਆ। ਸ਼ੇਰੇ, ਕਿੰਨੇ ਦੀ ਹੁੰਦੀ ਹੈ ਵੈੜ?
ਸੰਧੂ ਸਾਹਿਬ, ਇੱਕੋ ਰੇਟ ਹੀ ਕਰਦੀ ਹੈ ਵੀ 45 ਦੀ ਜਾਂਦੀ।
45 ਦੀ?
ਇਹ ਵੀ 45।
ਲੋ ਵੀ, ਇਹ ਵੀ ਦੋਸਤੋ 45,000 ਦੀ ਮਿਲ ਜੂਗੀ। ਬਾਕੀ ਮਾਣ ਤਾਣ ਜਿਹੜੇ ਬਣੇ ਆ ਪ੍ਰੇਮ ਮੁਹੱਬਤ ਨਾਲ ਛੋਟ ਛੱਪੇ ਉਹ ਮੌਕੇ ਤੇ ਹੁੰਦੇ ਰਹਿੰਦੇ ਆ।
ਦੋ ਚਾਰ ਦਿਨ ਵੱਛੀ ਸਾਂਭਣ ਵਾਲੀ ਆ।
ਆ ਵੱਛੀ ਚੰਗੀ ਆ, ਚਲੋ ਕੋਈ ਸਾਂਭ ਸੂਭ ਲਵੇ ਵੀਰ।
ਵੱਛੀ ਵੇਖੋ, ਇੱਕ ਸੂ ਆਉਂਦੀ ਪਈ ਜੇ, ਇਹ ਰਾਤੀ ਆਈ ਆ।
ਹਾਂ,
ਇੱਧਰ ਆ। ਠੰਡੀ ਸੀਲ ਆ। ਠੰਡੀ ਸੀਲ ਦੇ ਥੱਲੇ ਤੇ ਵਾਰ-ਵਾਰ ਬਹਿਣਾ ਉਹੋ ਜਿਹੀ ਨਹੀਂ ਲੱਤ ਮਾਰਨੀ ਸੀ ਜਿਹਨੂੰ ਟਿਕਾ ਦੀ।
ਉਹ ਆਪ ਵੀ ਗੁਰੇਜ਼ ਕਰੀਦਾ ਨਾ ਫਿਰ ਬਹਿਣ ਲੱਗਿਆ ਵੀ।
ਗਏ ਤੇ ਕਰਨਾ ਹੀ, ਠੰਡ ਬੜੀ ਆ।
ਆਹੋ, ਠੰਡ ਬੜੀ ਆ। ਲਓ ਵੀ ਦੋਸਤੋ, ਠੰਡੀ ਧੀਰੀ ਆ, 45,000 ਦੀ, ਠੀਕ ਆ ਜੀ, 45,000 ਦੀ। ਬਾਕੀ ਧੀਰਾਪਨ ਤੁਸੀਂ ਚੈੱਕ ਕਰੋ, ਸੀਲੀਆਂ ਸਲੱਗ ਪੁਣਾ ਵੇਖੋ ਵੱਛੀ ਦਾ, ਠੀਕ ਆ ਜੀ। ਤੇ ਜਿਹੜੇ ਬੰਨੇ ਮਰਜ਼ੀ ਘੁੰਮ ਘੁੰਮ ਕੇ ਆਣ ਕੇ ਮੇਰਾ ਵੀਰ ਬੈਠੀ ਜਾਇਆ ਜੇ, ਠੀਕ ਆ। ਤੇ ਸ਼ੇਰੇ ਵੀਰੇ, ਇਹ ਨਗ ਨੇ ਅੱਜ ਆਪਣੇ ਕੋਲ ਤੇ ਨੰਬਰ ਇੱਕ ਕਰ ਦਿਓ ਸਾਂਝੇ।
ਨੰਬਰ ਉਹੀ 77105 ਤੇ 77000।
ਠੀਕ ਆ ਜੀ, ਠੀਕ ਆ ਮਹਾਰਾਜ।
ਹਾਂਜੀ।
ਲਓ ਦੋਸਤੋ, ਵੀਰ ਸ਼ੇਰਾ ਆਪਣੇ ਨਾਲ ਸੀਗਾ ਪਿੰਡ ਵਾਂ ਤੋਂ, ਸ਼ਬਾਜਪੁਰ ਦੇ ਬਿਲਕੁਲ ਨਜ਼ਦੀਕ ਪਿੰਡ ਆ ਤੇ ਤਰਨਤਾਰਨ ਤੋਂ 15-16 ਕਿਲੋਮੀਟਰ ਦੀ ਦੂਰੀ ਤੇ ਸਾਰਾ ਪਿੰਡ ਆ। ਤਰਨਤਾਰਨ ਤੋਂ ਜਿਹੜੀ ਸੜਕ ਦਿਆਲਪੁਰ ਭਿੱਖੀਵਿੰਡ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਦੋਸਤੋ ਪਿੰਡ ਆਉਂਦਾ ਸ਼ਬਾਜਪੁਰ ਤੇ ਵਾਂ ਪਿੰਡ ਵੀ ਇਸੇ ਸੜਕ ਦੇ ਉੱਪਰ ਨੇ। ਆਓ ਇੱਥੇ ਆਣ ਕੇ ਆਪਣੀ ਨਿਰਖ ਪਰਖ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।